ਇਹ ਬੇਸਿਕਲੀ ਏਸ਼ੀਅਨ ਜੂਡੋ ਚੈਂਪੀਅਨਸ਼ਿਪ ਸੀਗੀ ਜੀ, ਤੇ ਜੂਨੀਅਰ ਕੈਟੇਗਰੀ ਜਿਹੜੀ ਕਿ ਇੱਕੀ ਸਾਲਾਂ ਦੇ ਕੈਟੇਗਰੀ ਦੀ ਹੁੰਦੀ ਹੈ ਸਾਡੀ ਜੂਨੀਅਰ, ਤੇ ਇਹਦੇ ਵਿੱਚ ਅਸ਼ਰੂਪ ਨਾਰੰਗ ਨੇ ਮਾਈਨਸ ਅਠੱਤਰ ਕੇਜੀ ਦੇ ਵਿੱਚ, ਅਠੱਤਰ ਕਿਲੋ ਭਾਰ ਵਰਗ ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਜੀ। ਤੇ ਤਿੰਨ ਫਾਈਟਾਂ ਜਿੱਤੀਆਂ, ਟੋਟਲ ਚਾਰ ਫਾਈਟਾਂ ਹੋਈਆਂ ਸੀਗੀਆਂ। ਉਸ ਦੇ ਬੇਸਿਸ ਤੇ ਇਹਦਾ ਵਰਲਡ ਚੈਂਪੀਅਨਸ਼ਿਪ ਜਿਹੜੀ ਦੁਸ਼ਾਨਬੇ ਹੋ ਰਹੀ ਹੈ ਜੀ, ਤਾਜਿਕਿਸਤਾਨ ਹੈਗਾ ਜੀ, ਜਿੱਥੇ ਇਹਦੀ ਸਿਲੈਕਸ਼ਨ ਹੋਈ ਹੈ। ਇਹਨਾਂ ਦੀ ਐਂਟਰੀ ਵਗੈਰਾ ਜਾ ਚੁੱਕੀਆਂ ਹੈਗੀਆਂ ਆਨਲਾਈਨ ਪੋਰਟਲ ਤੇ, ਤੇ ਛੇ ਬੱਚੇ ਇੰਡੀਆ ਦੇ ਹੈਗੇ, ਜਿਨ੍ਹਾਂ ਚੋਂ ਇੱਕ ਬੱਚਾ ਸਾਡਾ ਚੰਡੀਗੜ੍ਹ ਦਾ ਹੈਗਾ।
ਤਾਂ ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡਾ ਮੁਕਾਬਲਾ ਹੋਇਆ, ਕਿੰਨੇ ਮੈਚ ਤੁਸੀਂ ਖੇਡੇ, ਕਿੰਨੇ ਜਿੱਤੇ?
ਸਰ, ਮੇਰੀ ਪਹਿਲੀ ਫਾਈਟ ਕਿਰਗਿਸਤਾਨ ਨਾਲ ਸੀਗੀ, ਉਹ ਮੈਂ ਜਿੱਤੀ ਹੈ, ਅਤੇ ਸੈਕਿੰਡ ਫਾਈਟ ਮੇਰੀ ਮੰਗੋਲੀਆ ਨਾਲ ਸੀਗੀ। ਥਰਡ ਫਾਈਟ ਮੇਰੀ ਉਜ਼ਬੇਕਿਸਤਾਨ ਨਾਲ ਸੀਗੀ, ਜਿਹਦਾ ਗੋਲਡ ਆਇਆ ਮੇਰੇ weight 'ਚ, ਉਹਦੇ ਤੋਂ ਮੈਂ ਹਾਰੀ ਹਾਂ ਸੈਮੀ ਫਾਈਨਲ, ਅਤੇ ਫਾਈਨਲ ਬ੍ਰੋਂਜ਼ ਫਾਈਨਲ ਫਾਈਟ ਮੇਰੀ ਇੰਡੀਆ ਨਾਲ ਸੀਗੀ।
ਕਿਹੜਾ ਮੈਡਲ ਸੋਚ ਕੇ ਚੱਲੇ ਸੀ? ਕਿਉਂਕਿ ਹਰ ਕੋਈ ਖਿਡਾਰੀ ਜਦੋਂ ਹਨਾ ਕਿਸੇ ਮੁਕਾਬਲੇ 'ਚ ਹਿੱਸਾ ਲੈਂਦਾ, ਸੋਚਦਾ ਤਾਂ ਇਹੀ ਹੈ ਕਿ ਮੈਂ ਗੋਲਡ ਮੈਡਲ ਲੈ ਕੇ ਆਵਾਂ ਨਾ, ਫਿਰ ਵਾਪਸ ਘਰ ਪਰਤਾਂ ਤਾਂ ਬੜਾ ਸਵਾਗਤ ਹੋਣਾ। ਮਨ 'ਚ ਕੀ ਕੀ ਖਿਆਲ ਚੱਲ ਰਹੇ ਸੀ ਉਸ ਸਮੇਂ?
ਮੇਰੇ ਮਨ 'ਚ ਹਰ ਫਾਈਟ ਤੋਂ ਪਹਿਲਾਂ ਸਿਰਫ ਇੱਕ ਇੱਕ ਹੀ ਖਿਆਲ ਸੀ ਕਿ ਮੈਂ ਆਪਣਾ ਬੈਸਟ ਦੇਣਾ, ਮੈਂ ਜਿੱਤਾਂ ਹਾਰਾਂ ਕੋਈ ਫਰਕ ਨਹੀਂ ਪੈਂਦਾ, ਸਿਰਫ ਮੈਂ ਆਪਣਾ ਹੰਡਰਡ ਪਰਸੈਂਟ ਦੇਣਾ ਉਸ ਮੈਟ 'ਤੇ। ਸਰ, ਮੈਂ ਗਿਆਰਾਂ ਸਾਲਾਂ ਦੀ ਸੀਗੀ ਜਦੋਂ ਮੈਂ ਜੂਡੋ ਸਟਾਰਟ ਕੀਤੀ ਆਪਣੀ।
ਹਾਰਾਂ ਹੋਣ ਦੇ ਨਾਲ ਕਈ ਵਾਰ ਬੰਦਾ ਮਨ ਟੁੱਟ ਜਾਂਦਾ, ਹੌਸਲਾ ਡਿੱਗ ਜਾਂਦਾ। ਟੁੱਟਿਆ ਕਈ ਵਾਰ ਹੌਸਲਾ ਮਨ 'ਚ?
ਬਹੁਤ ਵਾਰ ਟੁੱਟਿਆ, ਮੈਂ ਸਰ ਦੇ ਸਾਹਮਣੇ ਬਹੁਤ ਵਾਰ ਰੋਈ ਹਾਂ ਕਿ ਹੁਣ ਤਾਂ ਮੇਰਾ ਕੁਝ ਬਣਨਾ ਹੀ ਨਹੀਂ ਹੈ, ਮੇਰਾ ਇੰਟਰਨੈਸ਼ਨਲ ਲੱਗੇਗਾ ਹੀ ਨਹੀਂ ਕਦੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਫੋਕਸ ਕਰਨ ਦੀ ਲੋੜ ਆ ਕਿ ਬੱਚਾ ਗੋਲਡ ਮੈਡਲ ਲੈ ਕੇ ਹੀ ਆਵੇ?
ਐਰਕੀ ਜਿਹੜਾ ਬ੍ਰੌਂਜ਼ ਆਇਆ, ਇਹ ਵੀ ਗੋਲਡ ਆ ਸਕਦਾ ਸੀਗਾ। ਉਹਦਾ ਇੱਕ ਬਹੁਤ ਜਿਹੜਾ ਮੇਜਰ ਕਾਰਨ ਹੈਗਾ, ਉਹ ਇਹ ਹੈਗਾ ਕਿ ਇਹਦੇ ਸੀਗੇ ਬੋਰਡ ਦੇ ਐਗਜ਼ਾਮ ਬਾਰ੍ਹਵੀਂ ਦੇ, ਤੇ ਇਹਨੇ ਕੁੜੀ ਨੇ ਦੋ ਮਹੀਨੇ ਕਿੱਟ ਨਹੀਂ ਪਾਈ। ਬਟ ਸਪੋਰਟਸ ਦੇ ਨਾਲ ਜਿਹੜਾ ਹੈਗਾ ਬੈਲੈਂਸ ਕਰਨਾ ਇੱਕ ਬਹੁਤ ਟਫ ਕੰਮ ਹੋ ਜਾਂਦਾ ਹੈ ਕਿ ਆਪਾਂ ਗੇਮ ਨੂੰ ਵੀ ਨਾਲ ਪੈਰਲਲ ਚਲਾਉਣਾ ਹੈ। ਪਿਛਲੀ ਰਾਤ ਕੰਪੀਟੀਸ਼ਨ ਤੋਂ ਜਿਹੜੀ weight ਹੋਣਾ ਸੀ ਇਹਦਾ, ਉਸ ਦਿਨ ਵੀ ਇਹਦੇ ਦੋ ਕਿਲੋ ਭਾਰ ਵੱਧ ਸੀਗਾ, ਅੱਸੀ ਕਿਲੋ ਭਾਰ ਆਇਆ ਸੀਗਾ ਇਹਦਾ। ਰਾਤੀ ਮੇਰੇ ਨਾਲ ਗੱਲ ਹੋ ਰਹੀ ਸੀਗੀ, ਬੜੀ ਅਪਸੈਟ ਸੀਗੀ, ਮੈਨੂੰ ਕਹਿੰਦੀ ਵੀ ਸਰ ਮੈਂ weight, ਮੈਂ ਕਿਹਾ ਬੇਟਾ ਆ ਜਾਣਾ weight, ਬਸ ਪੋਜ਼ੀਟਿਵ ਰਹਿ ਤੇ ਆਪਣਾ ਡਾਈਟ ਕੰਟਰੋਲ ਕਰੋ। ਤੇ ਜਿਵੇਂ ਹੁਣ ਵਿਨੇਸ਼ ਦੇ ਨਾਲ ਹੋਇਆ ਰੀਸੈਂਟਲੀ ਹਾਦਸਾ, ਬਿਲਕੁਲ ਸੌ ਗ੍ਰਾਮ ਸੀਗਾ ਜੀ, ਬਹੁਤ ਮੁਸ਼ਕਿਲ ਹੁੰਦਾ ਜੀ ਸੌ ਗ੍ਰਾਮ। ਇਹ ਸਾਨੂੰ ਐਂ ਲੱਗਦਾ ਵੀ ਸਿਰਫ ਸੌ ਗ੍ਰਾਮ ਬਹੁਤ ਹੁੰਦਾ, ਮਤਲਬ ਪੰਜਾਹ ਗ੍ਰਾਮ ਵੀ ਅੜ ਜਾਂਦਾ, ਉਹ ਘਟਾਉਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਬਾਡੀ 'ਚੋਂ ਤੁਹਾਡਾ ਆਲਰੇਡੀ ਪੂਰਾ ਵਾਟਰ ਲਾਸ ਹੋ ਰੱਖਿਆ, ਕੁਝ ਖਾ ਨਹੀਂ ਰਹੇ ਹੋ ਤੁਸੀਂ।
ਕਿੰਨੀ ਕੁ ਮਿਹਨਤ ਕਰਨੀ ਪਈ ਉਹ ਵਜ਼ਨ ਨੂੰ ਘਟਾਉਣ ਦੇ ਲਈ, ਕਿਉਂਕਿ ਦੂ- ਦੂਜੇ ਦਿਨ ਮੁਕਾਬਲਾ ਵੀ ਸੀ?
ਮੈਂ weight check ਕੀਤਾ, ਮੇਰਾ ਡੇਢ ਕਿਲੋ ਜ਼ਿਆਦਾ ਸੀ, ਅਤੇ ਉਹ ਡੇਢ ਕਿਲੋ ਘਟਾਉਣ ਲਈ ਮੈਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਕੰਟੀਨਿਊਸ ਟ੍ਰੇਨਿੰਗ ਕੀਤੀ। ਵਿੱਚ ਮਤਲਬ ਥੋੜ੍ਹੀ ਜਿਹੀ ਰੈਸਟ ਲੈ ਕੇ, ਜਿਵੇਂ ਅੱਧਾ ਘੰਟਾ ਕਰ ਲਈ, ਫਿਰ ਦਸ ਮਿੰਟ ਦਾ ਰੈਸਟ, ਅੱਧਾ ਘੰਟਾ ਕਰ ਲਈ, ਦਸ ਮਿੰਟ ਦਾ ਰੈਸਟ, ਇੱਦਾਂ ਕਰਕੇ ਮੈਂ ਡੇਢ ਕਿਲੋ ਘਟਾਇਆ, ਅਤੇ ਉਹ ਬਹੁਤ ਔਖਾ ਘਟਾਇਆ ਮੈਂ। ਪੂਰੀ ਵੀਕਨੈਸ ਆ ਗਈ ਸੀ, ਰਿਕਵਰੀ ਅਗਲੇ ਦਿਨ ਹੋ ਨਹੀਂ ਪਾਈ ਸੀ ਚੱਜ ਨਾਲ। ਇਹ ਵੀ ਇੱਕ ਰੀਜ਼ਨ ਸੀ ਮੈਂ ਚੱਜ ਨਾਲ ਫਾਈਟਸ ਨਹੀਂ ਖੇਡ ਪਾਈ ਸੀ।
ਹਜੇ ਤੱਕ ਦੀ ਜਿਹੜੀ ਹਿਸਟਰੀ ਉਹਦੇ ਵਿੱਚ ਇੱਕੋ ਹੀ ਵਰਲਡ ਚੈਂਪੀਅਨਸ਼ਿਪ ਦਾ ਮੈਡਲ ਹੈਗਾ, ਉਹ ਮਨੀਪੁਰ ਦੀ ਕੁੜੀ ਹੈ ਲਿੰਥੋਈ ਦਾ, ਉਹਦਾ ਗੋਲਡ ਮੈਡਲ ਹੈਗਾ। ਉਹਦੇ ਇਲਾਵਾ ਹਜੇ ਤੱਕ ਵਰਲਡ ਚੈਂਪੀਅਨਸ਼ਿਪ 'ਚ ਆਪਣਾ ਮੈਡਲ ਨਹੀਂ ਹੈ। ਓਲੰਪਿਕ ਤੋਂ ਬਾਅਦ ਜਿਹੜਾ ਦੂਜੀ ਆਪਣੀ ਆਉਂਦੀ ਹੈ, ਉਹ ਵਰਲਡ ਚੈਂਪੀਅਨਸ਼ਿਪ ਦਾ ਨਾਮ ਆਉਂਦਾ। ਜੇ ਇਹ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆ ਜਾਂਦੀ ਹੈ ਤੇ ਸਾਡੀ ਜਿਹੜੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈਗੀ, ਇਹਨੂੰ ਡੇਢ ਕਰੋੜ ਰੁਪਏ ਦਾ ਇਨਾਮ ਜਿਹੜਾ ਹੈਗਾ। ਹੁਣ ਰੀਸੈਂਟ ਵੀ ਇਹਨਾਂ ਨੂੰ ਮਿਲ ਕੇ ਹਟੇ ਆ, ਜਿਹੜੇ ਪਿੱਛੇ ਇਹਨਾਂ ਦੇ ਮੈਡਲ ਆਏ ਬੱਚਿਆਂ ਦੇ। ਜੌਬ ਤਾਂ ਇਹਨੂੰ ਇਹਨੂੰ ਅੱਜ ਵੀ ਮਿਲ ਰਹੀ ਹੈ, ਇਹਨੂੰ ਇੰਡੀਅਨ ਆਰਮੀ ਤੋਂ ਆਫਰ ਹੈਗੀ ਹੈ। ਮੇਨ ਗੱਲ ਹੈ ਕਿ ਵੀ ਅਸੀਂ ਵੱਡਾ ਕੁਝ ਮੈਡਲ ਜਿੱਤਣਾ ਹੈ ਇੰਡੀਆ ਵਾਸਤੇ, ਕੰਟਰੀ ਵਾਸਤੇ, ਜਿਹਦੇ 'ਚ ਸਾਡਾ ਵੀ ਜ਼ੋਰ ਲੱਗਿਆ ਹੋਇਆ ਜੀ, ਇਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ, ਬੱਚਿਆਂ ਦਾ, ਪੇਰੈਂਟਸ ਦਾ ਵੀ ਜ਼ੋਰ ਲੱਗਿਆ ਹੋਇਆ। ਤੇ ਮੇਨ ਸਾਡਾ ਟਾਰਗੇਟ ਹੈ ਕਿ ਦੋ ਹਜ਼ਾਰ ਅਠਾਈ ਦੀ ਓਲੰਪਿਕ ਤੱਕ ਆਪਾਂ ਬੱਚੇ ਨੂੰ ਉੱਥੇ ਪਹੁੰਚਾਉਣਾ ਹੈ।
ਮੈਂ ਸਰ ਤੁਹਾਨੂੰ ਦੱਸਾਂ, ਮੇਰੇ ਰਹਿੰਦੇ ਰਹਿੰਦੇ ਕਾਫੀ ਕੁੜੀਆਂ ਛੱਡ ਗਈਆਂ ਜੂਡੋ, ਮੈਨੂੰ ਜਿੰਨੇ ਸਾਲ ਹੋ ਗਏ ਕਰਦਿਆਂ।
ਚੈਲੰਜ ਕਿੰਨੇ ਕੁ ਹੁੰਦੇ ਨੇ ਕੁੜੀਆਂ ਦੇ ਲਈ ਇਸ ਫੀਲਡ ਦੇ ਵਿੱਚ?
ਲਾਈਕ ਮੈਨੂੰ ਤਾਂ ਅੱਜ ਤੱਕ ਇੱਦਾਂ ਦਾ ਕੋਈ ਐਸਾ ਚੈਲੰਜ ਆਇਆ ਨਹੀਂ ਹੈ।
ਕੋਰੀਆ ਦੇ ਵਿੱਚ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਤਾਂ ਉਸ ਦੇ ਵਿੱਚ ਚੰਡੀਗੜ੍ਹ ਦੀ ਅਸਰੂਪ ਨਰੰਗ ਨੇ ਜਿਹੜੇ ਬੱਲੇ ਬੱਲੇ ਕਰਾਈ ਆ, ਤਾਂ ਉੱਥੇ ਬ੍ਰੌਂਜ ਮੈਡਲ ਹਾਸਲ ਕੀਤਾ ਏ। ਤਾਂ ਬੜੀ ਸਖਤ ਮਿਹਨਤ ਕੀਤੀ ਆ, ਬੜਾ ਸਖਤ ਮੁਕਾਬਲਾ ਹੁੰਦਾ ਜਦੋਂ ਸਾਰੇ ਮੁਲਕਾਂ ਦੀਆਂ ਟੀਮਾਂ ਇੱਕ ਗਰਾਊਂਡ ਦੇ ਵਿੱਚ ਭਿੜਦੀਆਂ ਨੇ, ਜਦੋਂ ਮੁਕਾਬਲਾ ਹੁੰਦਾ ਏ ਤਾਂ ਮੁਕਾਬਲਾ ਬੜਾ ਟਫ ਹੁੰਦਾ ਏ। ਤਾਂ ਇਸ ਕੁੜੀ ਨੇ ਬੜੀ ਸਖਤ ਮਿਹਨਤ ਕੀਤੀ ਹੈ, ਸਾਡੇ ਨਾਲ ਮੌਜੂਦ ਆ। ਬ੍ਰੌਂਜ਼ ਮੈਡਲ ਜਿੱਤ ਕੇ ਚੰਡੀਗੜ੍ਹ ਦਾ ਨਾਮ ਵੀ ਪੂਰੀ ਦੁਨੀਆ ਚਮਕਾਇਆ, ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ। ਤੇ ਗੱਲਬਾਤ ਕਰਾਂਗੇ ਕਿੰਨੀ ਸਖਤ ਮਿਹਨਤ ਕੀਤੀ ਆ। ਤਾਂ ਇਹ ਵੀ ਇਸ ਕੁੜੀ ਨੇ ਦੱਸਿਆ ਕਿ ਚੌਥੀ ਕਲਾਸ ਦੇ ਵਿੱਚੋਂ ਇਸ ਖੇਡਾਂ ਦੇ ਨਾਲ ਜੁੜ ਗਏ ਸੀ, ਤਾਂ ਹੌਲੀ ਹੌਲੀ ਅੱਗੇ ਵਧਦੇ ਚਲੇ ਗਏ, ਤਾਂ ਅੱਜ ਫਿਰ ਹੁਣ ਇਸ ਮੈਡਲ ਨੂੰ ਹਾਸਲ ਕਰਨ ਦੇ ਵਿੱਚ ਮਾਣ ਪ੍ਰਾਪਤ ਹੋਇਆ। ਅਸਰੂਪ, ਬਹੁਤ ਬਹੁਤ ਸਵਾਗਤ ਹੈ Rozana Spokesman ਤੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir.
Coach ਸਾਹਿਬ ਵੀ ਸਾਡੇ ਨਾਲ ਨੇ, ਵਿਵੇਕ ਠਾਕਰ ਜੀ, ਜਿਹੜੇ ਇਹਨਾਂ ਨੂੰ ਮਿਹਨਤ ਕਰਵਾਉਂਦੇ ਨੇ। ਬੜੀ ਸਖਤ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਜਦੋਂ ਖਿਡਾਰੀ ਖੇਡਦੇ ਨੇ, ਕੋਈ ਮੈਡਲ ਲੈ ਕੇ ਆਉਂਦੇ ਨੇ, ਸਭ ਤੋਂ ਵੱਧ ਅਹਿਮ ਰੋਲ ਕੋਚ ਦਾ ਵੀ ਹੁੰਦਾ। ਠਾਕਰ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡਾ ਜਿਹੜਾ ਖਿਡਾਰੀ ਇੱਕ ਮੈਡਲ ਲੈ ਕੇ ਆਇਆ।
ਜੀ ਭਾਜੀ, thank you, ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡੇ ਚੈਨਲ ਦਾ ਇੱਥੇ ਆਉਣ ਦੇ ਲਈ।
ਪਹਿਲਾਂ ਦੱਸੋ ਕਿ ਇਹ ਮੁਕਾਬਲਾ ਕਿੰਨੇ ਵਰਗ ਦਾ ਸੀ, ਕਿੰਨੀਆਂ ਕੁ ਟੀਮਾਂ ਉੱਥੇ ਆਈਆਂ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਕਿੰਨਾ ਕੁ ਟਫ ਕੰਪੀਟੀਸ਼ਨ ਸੀ?
ਜੀ ਭਾਜੀ, ਇਹ ਬੇਸਿਕਲੀ ਏਸ਼ੀਅਨ ਜੂਡੋ ਚੈਂਪੀਅਨਸ਼ਿਪ ਸੀਗੀ ਜੀ, ਤੇ ਜੂਨੀਅਰ ਕੈਟੇਗਰੀ ਜਿਹੜੀ ਕਿ ਇੱਕੀ ਸਾਲਾਂ ਦੇ ਕੈਟੇਗਰੀ ਦੀ ਹੁੰਦੀ ਹੈ ਸਾਡੀ ਜੂਨੀਅਰ, ਤੇ ਇਹਦੇ ਵਿੱਚ ਸ਼ਰੂਪ ਨਾਰੰਗ ਨੇ ਮਾਈਨਸ ਅਠੱਤਰ ਕੇਜੀ ਦੇ ਵਿੱਚ, ਅਠੱਤਰ ਕਿਲੋ ਭਾਰ ਵਰਗ ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਜੀ। ਤੇ ਬਾਕੀ ਟੀਮਾਂ ਤਾਂ ਜੀ ਏਸ਼ੀਅਨ ਦੀ ਜਿੰਨੀਆਂ ਵੀ ਮੋਸਟਲੀ ਟੀਮਾਂ ਆਉਂਦੀਆਂ, ਬਟ ਜਿਹੜੀ ਡੋਮੀਨੇਟ ਕਰਦੀਆਂ ਟੀਮਾਂ ਜ਼ਿਆਦੀਆਂ, ਜਿਵੇਂ ਕਜ਼ਾਕਿਸਤਾਨ, ਉਜ਼ਬੇਕਿਸਤਾਨ, ਕੋਰੀਆ ਹੋ ਗਿਆ, ਇੱਦਾਂ ਦੀਆਂ ਟੀਮਾਂ, ਮੰਗੋਲੀਆ ਹੋ ਗਈ, ਇਹ ਟੀਮਾਂ ਜਿਹੜੀਆਂ ਹੈਗੀਆਂ ਜ਼ਿਆਦਾ ਡੋਮੀਨੇਟ ਕਰਦੀਆਂ ਉਹਦੇ ਵਿੱਚ। ਤੇ ਲਗਭਗ ਦੇਖੋ ਮੁਕਾਬਲਾ ਵੈਸੇ ਓਵਰਆਲ ਤਾਂ ਆਪਣਾ ਪੰਦਰਾਂ ਤੋਂ ਅਠਾਰਾਂ ਟੀਮਾਂ ਉਹਦੇ ਵਿੱਚ ਹੁੰਦੀਆਂ ਹੈ, ਬਟ ਇਹਦੀ weight category ਦੇ ਵਿੱਚ ਨੌ ਇੰਟਰਨੈਸ਼ਨਲ ਬਾਹਰ ਦੇ ਜਿਹੜੇ ਬੱਚੇ ਸੀਗੇ ਉਹ ਸੀਗੇ, ਜਿਹਦੇ 'ਚ ਇਹਨੇ ਚਾਰ ਫਾਈਟਾਂ ਜਿੱਤ ਕੇ ਆਪਣਾ ਤਿੰਨ ਤਿੰਨ ਫਾਈਟਾਂ ਜਿੱਤੀਆਂ, ਟੋਟਲ ਚਾਰ ਫਾਈਟਾਂ ਹੋਈਆਂ ਸੀਗੀਆਂ ਤੇ ਉਹ ਜਿੱਤ ਕੇ ਇਹਨੇ ਜਿਹੜਾ ਹੈ ਬ੍ਰੌਂਜ਼ ਮੈਡਲ ਹਾਸਲ ਕੀਤਾ ਜੀ।
ਹੁਣ ਅੱਗੇ ਚੋਣ ਫਿਰ ਵਰਲਡ ਚੈਂਪੀਅਨਸ਼ਿਪ ਖੇਡੇਗੀ, ਕਿੱਥੇ ਹੋਣ ਜਾ ਰਹੀ ਹੈ ਵਰਲਡ ਚੈਂਪੀਅਨਸ਼ਿਪ?
ਹਾਂਜੀ ਜੀ, ਹੁਣ ਦੀ ਇਹਦਾ ਉਸ ਦੇ ਬੇਸਿਸ ਤੇ ਇਹਦਾ ਵਰਲਡ ਚੈਂਪੀਅਨਸ਼ਿਪ ਜਿਹੜੀ ਦੁਸ਼ਾਨਬੇ ਹੋ ਰਹੀ ਹੈ ਜੀ, ਤਾਜਿਕਿਸਤਾਨ ਹੈਗਾ ਜੀ ਕੰਟਰੀ, ਜਿੱਥੇ ਇਹਦੀ ਸਿਲੈਕਸ਼ਨ ਹੋਈ ਹੈ। ਇਹਨਾਂ ਦੀ ਐਂਟਰੀ ਵਗੈਰਾ ਜਾ ਚੁੱਕੀਆਂ ਹੈਗੀਆਂ ਆਨਲਾਈਨ ਪੋਰਟਲ ਤੇ ਤੇ ਛੇ ਬੱਚੇ ਇੰਡੀਆ ਦੇ ਹੈਗੇ, ਜਿਨ੍ਹਾਂ ਚੋਂ ਇੱਕ ਬੱਚਾ ਸਾਡਾ ਚੰਡੀਗੜ੍ਹ ਦਾ ਹੈਗਾ ਤੇ ਇਹਨਾਂ ਨੂੰ ਵਰਲਡ ਚੈਂਪੀਅਨਸ਼ਿਪ ਦੇ ਲਈ ਕੁਆਲੀਫਾਈ ਕਰ ਗਏ ਬੱਚੇ। ਉਹਦੇ ਚ ਵਰਲਡ ਜਿਹੜੇ ਏਸ਼ੀਆ ਦੇ ਟੌਪ ਮੈਡਲਿਸਟ ਹੁੰਦੇ ਬੱਚੇ, ਖਾਸ ਕਰ ਇੰਡੀਆ ਚੋਂ ਜਿਹੜੇ ਮੈਡਲਿਸਟ ਬੱਚੇ ਨੇ, ਤਿੰਨ ਬੱਚਿਆਂ ਦਾ ਮੈਡਲ ਆਇਆ ਸੀਗਾ ਜੀ, ਤੇ ਇੱਕ ਸਿਲਵਰ ਸੀਗਾ ਤੇ ਦੋ ਬ੍ਰੌਂਜ਼ ਸੀਗੇ ਜੀ, ਤੇ ਉਹਨਾਂ ਚੋਂ ਇੱਕ ਬ੍ਰੌਂਜ਼ ਸਾਡੇ ਚੰਡੀਗੜ੍ਹ ਦਾ ਸੀਗਾ ਤੇ ਤਿੰਨ ਮੈਡਲਿਸਟ ਬੱਚੇ ਸੀ ਤੇ ਬਾਕੀ ਜਿਹੜੇ ਤਿੰਨ ਮੈਡਲ ਦੀ ਫਾਈਟ ਹਾਰੇ ਸੀ ਫਿਫਥ ਪਲੇਸ ਵਾਲੇ ਬੱਚੇ, ਇਹ ਛੇ ਬੱਚਿਆਂ ਨੂੰ ਕੁਆਲੀਫਾਈ ਟਿਕਟ ਮਿਲੀ ਹੈ ਦੁਸ਼ਾਨਬੇ ਦੀ ਗ੍ਰੈਂਡ ਪ੍ਰਿਕਸ ਉਹਦੇ ਲਈ, ਆਪਣਾ ਵਰਲਡ ਚੈਂਪੀਅਨਸ਼ਿਪ ਦੇ ਲਈ।
ਜੀ।
ਹਾਂਜੀ।
ਸਰੂਪ, ਜਦੋਂ ਮੁਕਾਬਲਾ ਹੁੰਦਾ, ਤੈਨੂੰ ਆਪਾਂ ਚੱਲਦੇ ਹਾਂ, ਚੱਲਦੇ ਚੱਲਦੇ ਨਾਲੇ ਗੱਲਬਾਤ ਕਰਦੇ ਹਾਂ, ਤਾਂ ਜਦੋਂ ਮੁਕਾਬਲਾ ਹੁੰਦਾ ਕਿੰਨਾ ਕੁ ਟਫ ਮੁਕਾਬਲਾ ਸੀ, ਕਿੰਨੀਆਂ ਕੁ ਟੀਮਾਂ ਨੇ ਉੱਥੇ ਪਾਰਟੀਸਪੇਟ ਕੀਤਾ, ਕਿੰਨਾ ਕੁ ਜਿਹੜਾ ਟਫ ਸੀ ਮੁਕਾਬਲਾ, ਕਿਵੇਂ ਇਹ ਮੰਜ਼ਿਲ ਹਾਸਲ ਕੀਤੀ?
ਸਰ, ਮੁਕਾਬਲਾ ਤੇ ਬਹੁਤ ਟਫ ਸੀ, ਇੰਡੀਆ 'ਚੋਂ ਨਿਕਲਣਾ ਵੀ ਬਹੁਤ ਮੁਸ਼ਕਿਲ ਸੀ। ਜੋ ਮੇਰੀ ਫਾਈਨਲ ਫਾਈਟ ਹੋਈ ਸੀ ਏਸ਼ੀਅਨ ਦੇ ਟਰਾਇਲਸ ਲਈ, ਉਹ ਮੇਰੀ ਬਾਈ ਮਿੰਟ ਚੱਲੀ ਹੈ ਫਾਈਟ, ਅਤੇ ਉੱਥੇ ਮੈਂ ਜਿਸ ਕੁੜੀ ਤੋਂ ਹਾਰੀ ਹਾਂ, ਉਸ ਕੁੜੀ ਨਾਲ ਮੇਰੀ ਦੁਬਾਰਾ ਹੋਈ ਹੈ ਉੱਥੇ ਜਾ ਕੇ ਫਾਈਟ, ਅਤੇ ਅੰਦਰੋਂ ਇੱਕ ਥੋੜ੍ਹਾ ਬਹੁਤ ਡਰ ਵੀ ਸੀ। ਅਤੇ ਜਦੋਂ ਮੈਂ ਸੈਮੀ ਫਾਈਨਲ ਹਾਰੀ, ਉਦੋਂ ਵੀ ਇੱਕ ਡਰ ਸੀ ਕਿ ਹੁਣ ਸਿਰਫ ਇੱਕ ਲਾਸਟ ਚਾਂਸ ਹੈ ਬ੍ਰੋਂਜ਼ ਫਾਈਨਲ ਲਈ, ਜੇ ਇਹ ਫਾਈਟ ਹਾਰ ਕੇ ਫਿਰ ਬ੍ਰੋਂਜ਼ ਵੀ ਨਹੀਂ ਆਉਣਾ।
ਦਬਾਅ ਹੈ ਸੀ ਉਸ ਸਮੇਂ ਜਦੋਂ ਐਂ ਲੱਗਦਾ ਸੀ ਕਿ ਜੇ ਇਹ ਫਾਈਟ ਹਾਰ ਗਏ ਤਾਂ ਬ੍ਰੌਂਜ਼ ਵੀ ਨਹੀਂ ਜਿੱਤਣਾ, ਕਿੰਨਾ ਕੁ ਦਬਾਅ ਸੀ ਮਨ ਦੇ ਉੱਤੇ?
ਦਬਾਅ ਤਾਂ ਬਹੁਤ ਸੀ, ਕਿਉਂਕਿ ਉਹ ਫਿਰ ਇੰਡੀਆ ਨਾਲ ਹੀ ਮੇਰੀ ਫਾਈਟ ਸੀਗੀ ਉੱਥੇ ਵੀ, ਜਿਸ ਜਿਸ ਨਾਲ ਮੇਰੀ ਫਾਈਟ ਟਰਾਇਲਾਂ 'ਚ ਵੀ ਹੋਈ ਸੀ, ਅਤੇ ਮੈਨੂੰ ਇਹ ਸੀ ਕਿ ਜੇ ਮੇਰਾ ਬ੍ਰੋਂਜ਼ ਮੈਡਲ ਵੀ ਨਾ ਆਇਆ ਤਾਂ ਮੈਨੂੰ ਅੱਗੇ ਹੋਰ ਕੋਈ ਚਾਂਸ ਨਹੀਂ ਮਿਲੇਗਾ ਇੰਡੀਆ ਵੱਲੋਂ। ਬਟ ਲੱਕੀਲੀ ਇੱਕ ਮੈਡਲ ਆ ਗਿਆ ਮੇਰਾ, ਬ੍ਰੋਂਜ਼ ਮੈਡਲ, ਅਤੇ ਮੈਨੂੰ ਅੱਗੇ ਜਾ ਅੱਗੇ ਦਾ ਚਾਂਸ ਮਿਲ ਗਿਆ।
ਤੇ ਜਦੋਂ ਮੁਕਾਬਲਾ ਹੁੰਦਾ ਉੱਥੇ ਕੋਰੀਆ ਦੇ ਵਿੱਚ ਤਾਂ ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡਾ ਮੁਕਾਬਲਾ ਹੋਇਆ, ਕਿੰਨੇ ਮੈਚ ਤੁਸੀਂ ਖੇਡੇ, ਕਿੰਨੇ ਜਿੱਤੇ?
ਸਰ, ਮੇਰੀ ਪਹਿਲੀ ਫਾਈਟ ਕਿਰਗਿਸਤਾਨ ਨਾਲ ਸੀਗੀ, ਉਹ ਮੈਂ ਜਿੱਤੀ ਹੈ, ਅਤੇ ਸੈਕਿੰਡ ਫਾਈਟ ਮੇਰੀ ਮੰਗੋਲੀਆ ਨਾਲ ਸੀਗੀ। ਥਰਡ ਫਾਈਟ ਮੇਰੀ ਉਜ਼ਬੇਕਿਸਤਾਨ ਨਾਲ ਸੀਗੀ, ਜਿਹਦਾ ਗੋਲਡ ਆਇਆ ਮੇਰੇ weight 'ਚ, ਉਹਦੇ ਤੋਂ ਮੈਂ ਹਾਰੀ ਹਾਂ ਸੈਮੀ ਫਾਈਨਲ, ਅਤੇ ਫਾਈਨਲ ਬ੍ਰੋਂਜ਼ ਫਾਈਨਲ ਫਾਈਟ ਮੇਰੀ ਇੰਡੀਆ ਨਾਲ ਸੀਗੀ।
ਸੋਚ ਕੇ ਕੀ ਚੱਲੇ ਸੀ, ਕਿਹੜਾ ਮੈਡਲ ਸੋਚ ਕੇ ਚੱਲੇ ਸੀ? ਕਿਉਂਕਿ ਹਰ ਕੋਈ ਖਿਡਾਰੀ ਜਦੋਂ ਹੈ ਨਾ ਕਿਸੇ ਮੁਕਾਬਲੇ 'ਚ ਹਿੱਸਾ ਲੈਂਦਾ, ਸੋਚਦਾ ਤਾਂ ਇਹੀ ਹੈ ਕਿ ਮੈਂ ਗੋਲਡ ਮੈਡਲ ਲੈ ਕੇ ਆਵਾਂ ਨਾ, ਫਿਰ ਵਾਪਸ ਘਰ ਪਰਤਾਂ ਤਾਂ ਬੜਾ ਸਵਾਗਤ ਹੋਣਾ। ਮਨ 'ਚ ਕੀ ਕੀ ਖਿਆਲ ਚੱਲ ਰਹੇ ਸੀ ਉਸ ਸਮੇਂ?
ਇਸ ਵਾਰ ਇਹ ਕੰਪੀਟੀਸ਼ਨ ਮੇਰਾ ਪਹਿਲਾ ਕੰਪੀਟੀਸ਼ਨ ਹੋਏਗਾ ਜਿਸ 'ਚ ਮੈਂ ਇਹ ਨਹੀਂ ਸੋਚਿਆ ਕਿ ਮੈਂ ਮੈਡਲ ਜਿੱਤਣਾ ਹੈ, ਮੈਂ ਜਿੱਤ ਕੇ ਹੀ ਵਾਪਿਸ ਆਉਣਾ। ਮੇਰੇ ਮਨ 'ਚ ਹਰ ਫਾਈਟ ਤੋਂ ਪਹਿਲਾਂ ਸਿਰਫ ਇੱਕ ਇੱਕ ਹੀ ਖਿਆਲ ਸੀ ਕਿ ਮੈਂ ਆਪਣਾ ਬੈਸਟ ਦੇਣਾ, ਮੈਂ ਜਿੱਤਾਂ ਹਾਰਾਂ ਕੋਈ ਫਰਕ ਨਹੀਂ ਪੈਂਦਾ, ਸਿਰਫ ਮੈਂ ਆਪਣਾ ਹੰਡਰਡ ਪਰਸੈਂਟ ਦੇਣਾ ਉਸ ਮੈਟ 'ਤੇ ਅਤੇ ਆਪਣੇ ਆਪ ਨੂੰ ਪ੍ਰੂਫ ਕਰਨਾ, ਕਿਉਂਕਿ ਮੈਂ ਸੈਕਿੰਡ ਹੋਣ ਤੋਂ ਬਾਅਦ ਵੀ ਮੈਨੂੰ ਇੱਕ ਇੰਡੀਆ ਨੇ ਚਾਂਸ ਦਿੱਤਾ ਸੀ ਕਿ ਮੈਂ ਏਸ਼ੀਅਨ ਚੈਂਪੀਅਨਸ਼ਿਪ ਖੇਡਾਂ, ਅਤੇ ਮਨ 'ਚ ਸਿਰਫ ਇਹੀ ਖਿਆਲ ਸੀ ਕਿ ਮੈਂ ਸਾਰਿਆਂ ਨੂੰ ਪ੍ਰੂਫ ਕਰਨਾ ਕਿ ਮੈਂ ਵੀ ਇੱਕ ਵਧੀਆ ਖਿਡਾਰੀ ਹਾਂ।
ਕਿੰਨੇ ਸਾਲ ਦੀ ਉਮਰ ਦੇ ਵਿੱਚ ਗਰਾਊਂਡ ਦੇ ਨਾਲ ਜੁੜ ਗਏ ਸੀ? ਕਿੰਨੀ ਕੁ ਉਮਰ ਸੀ ਉਦੋਂ ਜਦੋਂ ਖੇਡਾਂ ਦੇ ਨਾਲ ਲਗਾਵ ਹੋ ਗਿਆ?
ਸਰ, ਮੈਂ ਗਿਆਰਾਂ ਸਾਲਾਂ ਦੀ ਸੀਗੀ ਜਦੋਂ ਮੈਂ ਜੂਡੋ ਸਟਾਰਟ ਕੀਤੀ ਆਪਣੀ, ਅਤੇ ਹੁਣ ਕਾਫੀ ਸਾਲ ਹੋ ਚੁੱਕੇ ਆ, ਛੇ ਸੱਤ ਸਾਲ। ਹੁਣ ਇੱਕ ਜੂਡੋ ਨਾਲ ਪਿਆਰ ਬਣ ਚੁੱਕਾ ਹੈ।
ਸਭ ਤੋਂ ਪਹਿਲਾਂ ਜਦੋਂ ਮੈਡਲ ਜਿੱਤਦੇ ਹੋ ਬ੍ਰੌਂਜ਼, ਸਭ ਤੋਂ ਪਹਿਲਾਂ ਕਿਹਦੇ ਨਾਲ ਗੱਲਬਾਤ ਹੋਈ ਸੀ? ਪਰਿਵਾਰ 'ਚ ਕਿਸ ਨਾਲ ਗੱਲਬਾਤ ਹੋਈ ਸੀ? ਮੰਮੀ ਦਾ ਕੀ ਰਿਐਕਸ਼ਨ ਸੀ, ਪਾਪਾ ਦਾ ਕੀ ਰਿਐਕਸ਼ਨ ਸੀ?
ਸਭ ਤੋਂ ਪਹਿਲਾਂ ਕਾਲ ਤੇ ਸਰ ਨੂੰ ਹੀ ਗਿਆ ਸੀ, ਸਰ ਦੇ ਨਾਲ ਹੀ ਮੰਮਾ ਨੂੰ ਐਡ ਕੀਤਾ, ਫਿਰ ਪਾਪਾ ਨਾਲ ਗੱਲ ਹੋਈ, family, N S Thakur sir ਜੋ ਸਾਡੇ ਸੈਕਟਰੀ ਹੈ, ਉਹਨਾਂ ਨਾਲ ਗੱਲ ਹੋਈ ਅਤੇ ਆਹੀ ਸੀ।
ਚੈਲੰਜ ਕਿੰਨੇ ਕੁ ਵੱਡੇ ਸੀ? ਚੈਲੰਜ ਕਿੰਨੇ ਕੁ ਮੰਨਦੇ ਹੋ ਤੁਸੀਂ ਜਦੋਂ ਹੁਣ ਮੁਕਾਬਲਾ ਹੋਇਆ? ਅੱਗੇ ਭਵਿੱਖ ਦੇ ਵਿੱਚ ਕਿੰਨੇ ਕੁ ਚੈਲੰਜ ਨੇ? ਕਿਉਂਕਿ ਹੁਣ ਤੁਸੀਂ ਵਰਲਡ ਚੈਂਪੀਅਨਸ਼ਿਪ ਵੀ ਖੇਡਣੀ ਹੈ, ਤਾਂ ਉੱਥੇ ਵੀ ਮੁਕਾਬਲਾ ਬੜਾ ਟਫ ਹੋਏਗਾ, ਸਾਰੇ ਮੁਲਕਾਂ ਦੀਆਂ ਟੀਮਾਂ ਆਉਣਗੀਆਂ ਉੱਥੇ ਵੀ।
ਚੈਲੰਜ ਇਹ ਇਹ ਆਪ ਇੱਕ ਬਹੁਤ ਵੱਡਾ ਚੈਲੰਜ ਸੀਗਾ ਏਸ਼ੀਅਨ ਚੈਂਪੀਅਨਸ਼ਿਪ ਮੇਰੇ ਲਈ, ਕਿਉਂਕਿ ਮੈਨੂੰ ਦੋ ਸਾਲ ਬਾਅਦ ਟੂਰ ਮਿਲਿਆ। ਪਹਿਲਾਂ ਵੀ ਮੈਂ ਏਸ਼ੀਅਨ ਚੈਂਪੀਅਨਸ਼ਿਪਸ ਖੇਡੀਆਂ, ਉਹ ਫਿਰ ਲਾਸਟ ਈਅਰ ਮੇਰਾ ਕਦੀ ਸਿਲੈਕਸ਼ਨ ਹੋ ਨਹੀਂ ਪਾਇਆ, ਮੈਂ ਹਾਰਦੀ ਗਈ। ਮੇਰਾ ਹਰ ਵਾਰ ਸਿਲਵਰ ਆਇਆ, ਮੈਂ ਹਰ ਵਾਰ ਹਾਰੀ ਹਾਂ ਫਾਈਨਲ ਫਾਈਟ ਟਰਾਇਲਸ 'ਚ। ਇਹ ਇੱਕ ਵੱਡਾ ਚੈਲੰਜ ਸੀਗਾ ਮੇਰੇ ਲਈ, ਕਿਉਂਕਿ ਇਸ 'ਚ ਵੀ ਹਾਰ ਹੀ ਗਈ ਸੀ, ਬਟ ਗਈ ਅਤੇ ਪ੍ਰੂਫ ਕੀਤਾ ਆਪਣੇ ਆਪ ਨੂੰ, ਚੈਲੰਜ ਨੂੰ ਜਿੱਤਿਆ।
ਹੂੰ ਤੁਸੀਂ ਦੱਸਿਆ ਵੀ ਕਈ ਵਾਰ ਹਾਰਾਂ ਵੀ ਹੋਈਆਂ ਨੇ, ਹਾਰਾਂ ਹੋਣ ਦੇ ਨਾਲ ਕਈ ਵਾਰ ਬੰਦਾ ਮਨ ਟੁੱਟ ਜਾਂਦਾ, ਹੌਸਲਾ ਡਿੱਗ ਜਾਂਦਾ। ਟੁੱਟਿਆ ਕਈ ਵਾਰ ਹੌਸਲਾ ਮਨ 'ਚ?
ਬਹੁਤ ਵਾਰ ਟੁੱਟਿਆ, ਮੈਂ ਸਰ ਦੇ ਸਾਹਮਣੇ ਬਹੁਤ ਵਾਰ ਰੋਈ ਹਾਂ ਕਿ ਹੁਣ ਤਾਂ ਮੇਰਾ ਕੁਝ ਬਣਨਾ ਹੀ ਨਹੀਂ ਹੈ, ਮੇਰਾ ਇੰਟਰਨੈਸ਼ਨਲ ਲੱਗੇਗਾ ਹੀ ਨਹੀਂ ਕਦੀ। ਬਟ ਪ੍ਰੈਕਟਿਸ ਕੀਤੀ, ਪੇਸ਼ੈਂਸ ਰੱਖੀ, ਸਰ ਦਾ ਸਪੋਰਟ ਸੀ ਬਸ।
ਇਹ ਮੈਡਲ ਜਿੱਤਣ ਤੋਂ ਬਾਅਦ ਹੌਸਲਾ ਕਿੰਨਾ ਕੁ ਵਧਿਆ, ਹੁਣ ਕਿੰਨਾ ਕੁ ਜਜ਼ਬਾ ਹੋਰ ਵਧਿਆ, ਕਿਸ ਤਰੀਕੇ ਦੇ ਨਾਲ ਅੱਗੇ ਖੇਡਣਾ, ਭਵਿੱਖ ਦੇ ਵਿੱਚ ਕਿਹੜਾ ਮੈਡਲ ਜਿੱਤਣਾ, ਇਹ ਵੀ ਸੋਚਿਆ ਹੋਣਾ?
ਮਤਲਬ ਕਿ ਇਸ ਮੈਡਲ ਤੋਂ ਬਾਅਦ ਥੋੜ੍ਹਾ ਲੱਗਿਆ ਕਿ ਅੱਗੇ ਵੀ ਹੋਰ ਮੈਡਲ ਆ ਸਕਦੇ ਹੈ, ਅੱਗੇ ਹੋਰ ਮਿਹਨਤ ਕਰਾਂਗੀ ਅਤੇ <clears throat> ਅੱਗੇ ਹੋਰ ਮੈਡਲ ਆਉਣਗੇ ਇੰਟਰਨੈਸ਼ਨਲਸ।
ਵਿਵੇਕ ਜੀ, ਜਿਹੜੀ ਕਿਤੇ ਨਾ ਕਿਤੇ ਕਮੀ ਰਹੀ, ਕਿਉਂਕਿ ਹਰ ਕਿਸੇ ਨੂੰ ਹੁੰਦਾ ਵੀ ਗੋਲਡ ਮੈਡਲ ਤਾਂ ਲੈ ਕੇ ਆਵੇ ਸਾਡਾ ਬੱਚਾ, ਉਹ ਕਮੀ ਮੂਹਰੇ ਹੁਣ ਵਰਲਡ ਚੈਂਪੀਅਨਸ਼ਿਪ ਹੋਣ ਜਾ ਰਹੀ ਆ, ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਹੁਣ ਧਿਆਨ ਦੇਣ ਦੀ ਲੋੜ ਆ ਤੁਹਾਨੂੰ, ਕਿਹੜੀਆਂ-ਕਿਹੜੀਆਂ ਚੀਜ਼ਾਂ 'ਤੇ ਫੋਕਸ ਕਰਨ ਦੀ ਲੋੜ ਆ ਕਿ ਬੱਚਾ ਗੋਲਡ ਮੈਡਲ ਲੈ ਕੇ ਹੀ ਆਵੇ?
ਜੀ ਭਾਜੀ, ਜਿਹੜਾ ਐਰਕੀ ਜਿਹੜਾ ਬ੍ਰੌਂਜ਼ ਆਇਆ, ਇਹ ਵੀ ਗੋਲਡ ਆ ਸਕਦਾ ਸੀਗਾ। ਉਹਦਾ ਇੱਕ ਬਹੁਤ ਜਿਹੜਾ ਮੇਜਰ ਕਾਰਨ ਹੈਗਾ, ਉਹ ਇਹ ਹੈਗਾ ਕਿ ਇਹਦੇ ਸੀਗੇ ਬੋਰਡ ਦੇ ਐਗਜ਼ਾਮ ਬਾਰ੍ਹਵੀਂ ਦੇ, ਅਤੇ ਇਹਨੇ ਕੁੜੀ ਨੇ ਦੋ ਮਹੀਨੇ ਕਿੱਟ ਨਹੀਂ ਪਾਈ। ਮੈਂ ਬਹੁਤ ਨਾਰਾਜ਼ ਰਿਹਾ ਇਸ ਤੋਂ, ਥੋੜ੍ਹਾ ਜਿਹਾ ਮੇਰੀ ਫੈਮਿਲੀ ਨਾਲ ਵੀ ਨਾਰਾਜ਼ਗੀ ਰਹੀ। ਮੈਂ ਕਿਹਾ ਵੀ ਤੁਸੀਂ ਘਰੇ ਨਾ ਬਿਠਾਓ, ਬਟ ਚਲੋ ਹਰ ਮਾਂ ਪਿਓ ਸਮਝਦੇ ਵੀ ਐਜੂਕੇਸ਼ਨ ਵੀ ਬਹੁਤ ਜ਼ਰੂਰੀ ਹੈ, ਬਟ ਸਪੋਰਟਸ ਦੇ ਨਾਲ ਜਿਹੜਾ ਹੈਗਾ ਬੈਲੈਂਸ ਕਰਨਾ ਇੱਕ ਬਹੁਤ ਟਫ ਕੰਮ ਹੋ ਜਾਂਦਾ ਕਿ ਆਪਾਂ ਗੇਮ ਨੂੰ ਵੀ ਨਾਲ ਪੈਰਲਲ ਚਲਾਉਣਾ ਹੈ, ਉਹਦੇ 'ਚ ਵੀ ਸਾਡੀ ਫਿਟਨੈਸ ਨਹੀਂ ਟੁੱਟਣੀ ਚਾਹੀਦੀ, ਅਤੇ ਐਜੂਕੇਸ਼ਨ 'ਚ ਤਾਂ ਜੀ ਇੱਕ ਵਾਰ ਮੌਕਾ ਮਿਲਦਾ, ਤੁਸੀਂ ਬੋਰਡ ਦੇ ਐਗਜ਼ਾਮ ਦੇ ਰਹੇ ਹੋ ਦਸਵੀਂ ਬਾਰ੍ਹਵੀਂ ਦੇ, ਅਤੇ ਉਹਦੇ 'ਚ ਸਕੋਰ ਕਰਨਾ, ਅਤੇ by the grace of God ਇਹਨੇ ਇਕਹੱਤਰ ਪਰਸੈਂਟ ਬਾਰ੍ਹਵੀਂ ਦੇ ਵਿੱਚ ਲਿੱਤੇ ਹੈ।
ਤੇ ਬਹੁਤ ਅੱਛੇ ਦੇ ਸਕੋਰ ਕੀਤੇ ਤੇ ਬੜੇ ਅੱਛੇ ਸਬਜੈਕਟ 'ਚ ਨੰਬਰ ਲਿੱਤੇ ਇਹਨੇ। ਸਾਨੂੰ ਉਮੀਦ ਉਦੋਂ ਬਹੁਤ ਘੱਟ ਸੀਗੀ, ਮੈਂ ਕਿਹਾ ਪਾਸ ਹੋ ਜਾਏਗੀ ਜਾਂ ਕੁਛ ਹੈ। ਫਿਰ ਇਹਦੀ ਟਿਊਸ਼ਨਾਂ ਲੱਗੀਆਂ, ਦੋ ਮਹੀਨੇ ਨੇ ਬਹੁਤ ਪੜ੍ਹਾਈ <laughs> ਕਰਕੇ ਬਾਰ੍ਹਵੀਂ 'ਚ ਵੀ ਬਹੁਤ ਸੋਹਣੇ ਨੰਬਰ ਲਿੱਤੇ। ਤੇ ਇਹਦੀ ਅਖਬਾਰ 'ਚ ਫੋਟੋ ਵੀ ਆਈ ਸੀਗੀ ਉਦੋਂ ਕਿ ਵੀ ਖਿਲਾੜੀ ਪਲੇਅਰ ਦੇ ਨਾਲ ਨਾਲ ਜਿਹੜੇ ਹੈਗੇ ਐਜੂਕੇਸ਼ਨ ਵੀ ਬਹੁਤ ਅੱਛਾ ਕਰ ਰਹੀ ਹੈ। ਉਹ ਦੋ ਮਹੀਨੇ ਭਾਜੀ ਇਹ ਬਹੁਤ ਰੈਸਟ ਕੀਤਾ ਤੇ ਇਹਨੇ ਘੱਟੋ ਘੱਟ ਵੀ ਨਹੀਂ ਤੇ ਇਹਨੇ ਦਸ ਕਿੱਲੋ ਬਾਰਾਂ ਕਿੱਲੋ ਭਾਰ ਵਧਾ ਲਿਆ। ਜਦੋਂ ਇਹ ਮੁੜ ਕੇ ਮੇਰੇ ਕੋਲ ਆਈ ਉਰੇ ਸੈਂਟਰ 'ਚ ਤੇ ਮੈਂ ਬਹੁਤ ਦੇਖ ਕੇ ਬੜਾ ਨਾਰਾਜ਼ ਹੋਇਆ। ਮੈਂ ਕਿਹਾ ਬਹੁਤ ਬੇਟਾ ਤੂੰ ਤਾਂ ਮਤਲਬ ਡਾਈਟ ਹੀ ਕੰਟਰੋਲ ਕਰ ਲੈਂਦੇ ਜਾਂ ਕੁਛ, ਤੂੰ ਘੱਟੋ ਘੱਟ ਵੀ ਥੋੜ੍ਹਾ ਜਿਹਾ।
ਫਿਰ ਹੋਰ ਹੋਰ ਜ਼ਿਆਦਾ ਚੈਲੰਜ ਵੱਧ ਗਏ ਹੋਣਗੇ ਜਦੋਂ weight ਵੱਧ ਗਿਆ ਹੈ ਨਾ, ਫਿਰ ਅੱਗੇ ਵਰਗ ਦੇ ਭਾਰ ਦੇ ਵਿੱਚ ਖੇਡਣਾ ਥੋੜ੍ਹਾ ਚੁਣੌਤੀਆਂ ਹੋਰ ਵੱਧ ਜਾਂਦੀਆਂ ਨੇ ਜਦੋਂ।
ਉਹਦਾ ਭਾਜੀ ਨਹੀਂ, ਦੇਖੋ ਇੱਦਾਂ ਜੀ, ਜਿਹੜਾ weight ਅਸੀਂ ਸਿਲੈਕਟ ਕੀਤਾ ਬੱਚੇ ਦਾ, ਕਿਉਂਕਿ ਅਸੀਂ weight ਕੈਟੇਗਰੀਆਂ ਬੱਚਿਆਂ ਨੂੰ ਅਲੋਟ ਕੀਤੀਆਂ ਹੋਈਆਂ, ਭਾਰ ਵੱਧ ਗਿਆ ਤੇ weight out ਹੈ ਬੱਚਾ, ਉਹਦੇ ਬਾਅਦ ਦੂਜਾ ਚਾਂਸ ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲ ਹਰ weight category 'ਚ ਬੱਚੇ ਅੱਛੇ ਨੇ, ਮੈਡਲਿਸਟ ਬੱਚੇ ਹੈਗੇ। ਅਤੇ ਜੇ ਉੱਤੇ ਜਾਂਦੀ ਹੈ ਤਾਂ ਸਾਡੀ ਉੱਤੇ ਵਾਲੀ ਕੁੜੀ ਜਿਹੜੀ ਉਹ ਵੀ ਮੈਡਲਿਸਟ ਸੀਗੀ ਕੁੜੀ, ਉਹਦਾ ਵੀ ਚਾਂਸ ਮਰਦਾ। ਅਤੇ ਇਸ ਕਰਕੇ ਇਹਦੇ ਕੋਲ ਇੱਕੋ ਹੀ ਵਿਕਲਪ ਸੀਗਾ ਕਿ ਮੈਂ weight ਆਪਣਾ ਐਡਜਸਟ ਕਰਨਾ। ਅਤੇ ਜਿਹੜਾ ਭਾਜੀ ਟ੍ਰੇਨਿੰਗ ਵਾਲਾ ਟਾਈਮ ਸੀਗਾ, ਪੀਰੀਅਡ ਸੀਗਾ, ਉਹ ਇਹਦਾ weight loss ਦੇ ਵਿੱਚ ਹੀ ਨਿਕਲ ਗਿਆ। ਮਿਹਨਤ ਉਹਦੇ ਵਿੱਚ ਆਪਣੀ ਜਿਹੜੀ ਹੈਗੀ ਉਹ ਮੈਂ ਮੰਨਦਾ ਕਿ ਉਹ ਕਮੀ ਰਹੀ ਹੈ ਸਾਡੇ ਕੋਲ, ਕਿਉਂਕਿ ਸਾਰਾ ਧਿਆਨ ਜਿਹੜਾ ਉਹ ਬਾਰਾਂ ਕਿਲੋ weight ਘਟਾਉਣ ਦੇ ਵਿੱਚ ਹੀ ਲੱਗ ਗਿਆ। ਅਤੇ ਬਾਰਾਂ ਕਿਲੋ ਨੇ weight ਘਟਾਇਆ, ਵੀਕਨੈਸ ਤਾਂ ਸਰੀਰ 'ਚ ਐਂਡ ਆਫ ਦਾ ਡੇ ਤਾਂ ਬਾਡੀ 'ਚੋਂ ਹੀ ਤਿਲਾਂ 'ਚੋਂ ਤਿਲਾਂ 'ਚੋਂ ਹੀ ਤੇਲ ਨਿਕਲਣਾ, ਅਤੇ ਉਹ ਬਾਡੀ 'ਚੋਂ ਜਾਂ ਤਾਂ ਟ੍ਰੇਨਿੰਗ ਕਰ ਸਕਦਾ ਬੱਚਾ ਜਾਂ weight loss ਕਰ ਸਕਦਾ, ਦੋਨੋਂ ਚੀਜ਼ਾਂ ਨੂੰ ਇਕੱਠੇ ਨਹੀਂ ਕਰ ਸਕਦਾ, ਨਹੀਂ ਹੋ ਸਕਦੀਆਂ ਜੀ।
ਹਾਂ, ਦੋਨੋਂ ਚੀਜ਼ਾਂ ਨਹੀਂ ਹੋ ਸਕਦੀਆਂ।
ਜਾਂ ਤਾਂ ਟੈਕਨੀਕ ਤੁਸੀਂ ਕਰੋਗੇ ਜਾਂ ਤੁਸੀਂ weight loss ਦੀ ਟ੍ਰੇਨਿੰਗ ਅਲੱਗ, ਪ੍ਰੋਗਰਾਮ ਅਲੱਗ ਹੁੰਦਾ। ਫਿਰ ਉਹ ਉਹ ਇੱਕ ਮੇਰੇ ਖਿਆਲ ਨਾਲ ਇੱਕ ਮੇਜਰ ਕਾਰਨ ਹੈ ਕਿ weight loss ਜਿਹੜੀ ਪ੍ਰੋਬਲਮ, ਕਿਉਂਕਿ ਏਅਰਪੋਰਟ 'ਤੇ ਮੈਨੂੰ ਯਾਦ ਹੈ ਪਿਛਲੀ ਰਾਤ ਕੰਪੀਟੀਸ਼ਨ ਤੋਂ ਜਿਹੜੀ weight ਹੋਣਾ ਸੀ ਇਹਦਾ, ਉੱਦਣ ਵੀ ਇਹਦੇ ਦੋ ਕਿਲੋ ਭਾਰ ਵੱਧ ਸੀਗਾ, ਅੱਸੀ ਕਿਲੋ ਭਾਰ ਆਇਆ ਸੀਗਾ ਇਹਦਾ। ਰਾਤੀ ਮੇਰੇ ਨਾਲ ਗੱਲ ਹੋ ਰਹੀ ਸੀਗੀ, ਬੜੀ ਅਪਸੈਟ ਸੀਗੀ, ਮੈਨੂੰ ਕਹਿੰਦੀ ਵੀ ਸਰ ਮੈਂ weight, ਮੈਂ ਕਿਹਾ ਬੇਟਾ ਆ ਜਾਣਾ weight, ਬਸ ਪੋਜ਼ੀਟਿਵ ਰਹਿ ਅਤੇ ਆਪਣਾ ਡਾਈਟ ਕੰਟਰੋਲ ਕਰੋ, ਟ੍ਰੇਨਿੰਗ ਧਿਆਨ, ਕਿਉਂਕਿ ਹੁਣ ਰੀਸੈਂਟਲੀ
ਮੁਕਾਬਲੇ ਨੂੰ ਕਿੰਨਾ ਕੁ ਸਮਾਂ ਰਹਿ ਗਿਆ ਸੀ ਜਦੋਂ ਦੋ ਕਿਲੋ weight ਵੱਧ ਗਿਆ ਸੀ?
ਭਾਜੀ ਮੁਕਾਬਲੇ ਨੂੰ ਬਸ ਇੱਕ ਦਿਨ ਸੀਗਾ, ਰਾਤ ਨੂੰ weight ਇਹਦਾ ਅਗਲੇ ਦਿਨ weight ਹੋਣਾ ਸੀਗਾ ਅਤੇ ਅੱਜ ਇਹਦਾ weight ਹੋਣਾ ਸੀਗਾ, ਮਤਲਬ ਅੱਜ ਰਾਤ ਜਿਵੇਂ ਮੰਨ ਕੇ ਚਲੋ ਰਾਤ ਨੂੰ ਮੇਰੇ ਨਾਲ ਗੱਲ ਹੋ ਰਹੀ ਹੈ, ਅਗਲੇ ਦਿਨ ਚਾਰ ਵਜੇ ਦਾ weight ਹੋਣਾ ਸੀਗਾ।
ਹੂੰ। weight ਰੋਜ਼ ਹੁੰਦਾ ਮੁਕਾਬਲੇ ਜਾਂ ਫਿਰ ਇੱਕ ਵਾਰ ਹੀ ਹੁੰਦਾ ਸਿਰਫ ਮੁਕਾਬਲੇ ਲਈ, ਜਾਂ ਹਰ ਮੁਕਾਬਲੇ ਤੋਂ ਪਹਿਲਾਂ ਹੁੰਦਾ?
ਨਹੀਂ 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 ਭਾਜੀ, ਸਾਡੇ ਨਾ ਇੱਕ ਦਿਨ ਪਹਿਲਾਂ ਈਵਨਿੰਗ weight ਤੋਲਿਆ ਜਾਂਦਾ ਬੱਚੇ ਦਾ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਇੱਕ ਲਿਸਟ ਨਿਕਲਦੀ ਜਿਹਨੂੰ ਰੈਂਡਮ weight ਕਹਿੰਦੇ ਆ। ਉਹਦੇ ਵਿੱਚ ਇੱਕ weight category ਦੇ ਚਾਰ ਬੱਚਿਆਂ ਨੂੰ ਸ਼ਾਰਟ ਲਿਸਟ ਕੀਤਾ ਜਾਂਦਾ। ਮੰਨ ਮੰਨ ਲਓ ਅਠੱਤਰ ਕਿਲੋ ਦੇ ਬੱਚੇ ਨੇ ਤੇ ਅਠੱਤਰ ਕਿਲੋ ਦੇ ਚਾਰ ਬੱਚਿਆਂ ਦੇ ਨਾਮ ਆ ਜਾਣਗੇ, ਉਹ ਰੈਂਡਮ ਹੈ, ਕਿਸੇ ਦਾ ਵੀ ਨਾਮ ਆ ਸਕਦਾ।
ਜੇ ਜੇ ਦਸ ਨੇ, ਦਸ ਚੋਂ ਚਾਰ ਕੱਢਣੇ ਨੇ,
ਹਾਂ, ਦਸ ਹੋਣਗੇ, ਵੀਹ ਹੋਣਗੇ, ਕਿੰਨੇ ਵੀ ਹੋਣਗੇ, ਉਹਨਾਂ ਨੇ ਚਾਰ ਹੀ ਕੱਢਣੇ ਆ, ਐਨੀ ਉਹ ਕੋਈ ਵੀ ਹੋ ਸਕਦਾ।
ਕੋਈ ਵੀ ਆ ਸਕਦਾ ਨੇ।
ਤੇ ਰੈਂਡਮ weight ਦੇ ਵਿੱਚ ਵੀ ਨਾ ਆਉਣਾ, ਉਹ ਵੀ ਇੱਕ ਚੈਲੰਜ ਹੁੰਦਾ ਹੈ ਕਿ ਪਹਿਲਾਂ ਤੁਸੀਂ weight ਘਟਾ ਲਿਆ ਰਾਤ ਨੂੰ, ਪੂਰੀ ਰਾਤ ਫਿਰ ਤੁਸੀਂ weight ਨੂੰ ਬੈਲੈਂਸ ਕਰਕੇ ਚੱਲਣਾ। ਸਾਡੇ ਕੋਲ ਪੰਜ ਕਿਲ ਫਾਈਵ ਪਰਸੈਂਟ ਦੀ ਛੂਟ ਹੁੰਦੀ ਹੈ। ਮੰਨ ਕੇ ਚੱਲੋ ਜਿਵੇਂ ਸੌ ਕਿਲੋ ਦਾ ਸਾਡੇ ਪਲੇਅਰ ਹੈਗਾ ਤੇ ਸੌ ਕਿਲੋ ਦੇ ਪਲੇਅਰ ਨੂੰ ਪੰਜ ਕਿਲੋ ਤੱਕ ਦੀ ਛੂਟ ਹੈ ਅਗਲੇ ਦਿਨ ਸਵੇਰੇ ਤੱਕ ਟੂਰਨਾਮੈਂਟ ਤੋਂ ਪਹਿਲਾਂ।
ਓਕੇ,
ਤੇ ਜਿਵੇਂ ਹੁਣ ਵਿਨੇਸ਼ ਦੇ ਨਾਲ ਹੋਇਆ ਰੀਸੈਂਟਲੀ ਹਾਦਸਾ, ਬਿਲਕੁਲ ਸੌ ਗ੍ਰਾਮ ਸੀਗਾ ਜੀ, ਬਹੁਤ ਮੁਸ਼ਕਿਲ ਹੁੰਦਾ ਜੀ ਸੌ ਗ੍ਰਾਮ।
ਹਾਂ, ਸੌ ਗ੍ਰਾਮ ਸੀ ਉਹਦਾ।
ਇਹ ਸਾਨੂੰ ਐਂ ਲੱਗਦਾ ਵੀ ਸਿਰਫ ਸੌ ਗ੍ਰਾਮ ਬਹੁਤ ਹੁੰਦਾ, ਮਤਲਬ ਪੰਜਾਹ ਗ੍ਰਾਮ ਵੀ ਅੜ ਜਾਂਦਾ ਹੈ, ਉਹ ਘਟਾਉਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਬਾਡੀ 'ਚੋਂ ਤੁਹਾਡਾ ਆਲਰੇਡੀ ਪੂਰਾ ਵਾਟਰ ਲਾਸ ਹੋ ਰੱਖਿਆ, ਕੁਝ ਖਾ ਨਹੀਂ ਰਹੇ ਹੋ ਤੁਸੀਂ, ਬਲਕਿ ਵਧਣ ਦੀ ਗੁੰਜਾਇਸ਼ ਇੰਨੀ ਹੁੰਦੀ ਕਿ ਤੁਸੀਂ ਇੰਨਾ ਵੀ ਲੈ ਲਓਗੇ ਤੁਹਾਡਾ weight ਇੱਕਦਮ ਤੋਂ ਉੱਤੇ ਆਉਂਦਾ।
ਅਸਰੂਪ, ਜਦੋਂ ਦੋ ਕਿਲੋ ਵਜਨ ਵੱਧ ਗਿਆ ਸੀ ਫਿਰ ਕਿਵੇਂ ਘਟਾਇਆ, ਕਿੰਨੀ ਕੁ ਮਿਹਨਤ ਕਰਨੀ ਪਈ ਉਹ ਵਜਨ ਨੂੰ ਘਟਾਉਣ ਦੇ ਲਈ? ਕਿਉਂਕਿ ਦੂ- ਦੂਜੇ ਦਿਨ ਮੁਕਾਬਲਾ ਵੀ ਸੀ, ਜੇਕਰ ਅ, ਵਜਨ ਦੇ ਵਿੱਚ ਉਹ ਵੱਧ ਨਿਕਲ ਜਾਣਾ ਸੀ ਵਜਨ weight, ਤਾਂ ਫਿਰ ਡਿਸਕੁਆਲੀਫਾਈ ਕਰ ਦੇਣਾ ਸੀ ਉਹਨਾਂ ਨੇ।
ਹਾਂਜੀ, ਮੇਰਾ ਸਵੇਰੇ ਜਦ ਅਰਲੀ ਮਾਰਨਿੰਗ ਮੈਂ weight check ਕੀਤਾ, ਮਤਲਬ ਰਾਤੀ ਥੋੜ੍ਹਾ ਬਹੁਤ ਖਾਧਾ, ਫਿਰ ਅਗਲੇ ਦਿਨ ਜਦ ਮੈਂ weight check ਕੀਤਾ, ਮੇਰਾ ਡੇਢ ਕਿਲੋ ਜ਼ਿਆਦਾ ਸੀ ਅਤੇ ਉਹ ਡੇਢ ਕਿਲੋ ਘਟਾਉਣ ਲਈ ਮੈਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਕੰਟੀਨਿਊਸ ਟ੍ਰੇਨਿੰਗ ਕੀਤੀ।
ਹੂੰ ਹੂੰ ਹੂੰ
ਵਿੱਚ ਮਤਲਬ ਥੋੜ੍ਹੀ ਜਿਹੀ ਰੈਸਟ ਲੈ ਕੇ, ਜਿਵੇਂ ਅੱਧਾ ਘੰਟਾ ਕਰ ਲਈ, ਫਿਰ ਦਸ ਮਿੰਟ ਦਾ ਰੈਸਟ, ਅੱਧਾ ਘੰਟਾ ਕਰ ਲਈ, ਦਸ ਮਿੰਟ ਦਾ ਰੈਸਟ, ਇੱਦਾਂ ਕਰਕੇ ਮੈਂ ਡੇਢ ਕਿਲੋ ਘਟਾਇਆ ਅਤੇ ਉਹ ਬਹੁਤ ਔਖਾ ਘਟਾਇਆ ਮੈਂ। ਪੂਰੀ ਵੀਕਨੈਸ ਆ ਗਈ ਸੀ, ਰਿਕਵਰੀ ਅਗਲੇ ਦਿਨ ਹੋ ਨਹੀਂ ਪਾਈ ਸੀ ਚੱਜ ਨਾਲ। ਇਹ ਵੀ ਇੱਕ ਰੀਜ਼ਨ ਸੀ ਮੈਂ ਚੱਜ ਨਾਲ ਫਾਈਟਸ ਨਹੀਂ ਖੇਡ ਪਾਈ ਸੀ।
ਇਹ ਇਹ ਚੀਜ਼ ਦਾ ਫਰਕ ਪਿਆ ਜਿਹੜਾ weight ਘਟਾਇਆ ਇੱਕਦਮ, ਫਿਰ ਐਨਰਜੀ ਡਾਊਨ ਹੋਈ, ਉਹ ਚੀਜ਼ ਨਹੀਂ ਗੱਲ ਬਣੀ, ਫਰਕ ਪਿਆ?
ਹਾਂਜੀ, ਬਹੁਤ ਫਰਕ ਪਿਆ। ਜਿਵੇਂ ਮੇਰੀ ਫਾਈਟ ਸੀਗੀ, ਮੇਰੀ ਪਹਿਲੀ ਫਾਈਟ ਤੋਂ ਪਹਿਲਾਂ ਜਦ ਆਪਾਂ ਵਾਰਮ ਅਪ ਕਰਦੇ ਹਾਂ ਸਾਰੇ, ਤਾਂ ਮੈਨੂੰ ਇੱਕ ਮੁੰਡਾ ਕਹਿੰਦਾ, ਤੂੰ ਖੇਡੇਗੀ ਕਿਵੇਂ, ਤੇਰੀ ਤਾਂ ਬੋਡੀ ਨਹੀਂ ਚੱਲਦੀ ਪਈ। ਮੈਂ ਕਿਹਾ ਕੋਈ ਨਹੀਂ, ਆਪਾਂ ਖੇਡ ਲਾਂਗੇ।
ਰੱਬ ਆਸਰੇ।
ਹਾਂਜੀ, ਰੱਬ ਆਸਰੇ।
ਤੇ ਹੁਣ ਜਦੋਂ ਵਰਲਡ ਚੈਂਪੀਅਨਸ਼ਿਪ ਹੋਣੀ ਹੈ, ਉੱਥੇ ਕਿੰਨੀਆਂ ਕੁ ਟੀਮਾਂ ਹਿੱਸਾ ਲੈਣਗੀਆਂ, ਚੈਲੰਜ ਕਿੰਨਾ ਕੁ ਵੱਡਾ ਤੁਹਾਡੇ ਲਈ? ਕਿਉਂਕਿ ਅ, ਮ, ਜਦੋਂ ਖਿਡਾਰੀ ਖੇਡਦੇ ਨੇ ਪੂਰੀ ਤਿਆਰੀ ਦੇ ਨਾਲ ਆਉਂਦੇ ਨੇ ਵੱਖ-ਵੱਖ ਮੁਲਕਾਂ ਦੀਆਂ, ਕਈ ਮੁਲਕ ਐਸੇ ਨੇ ਜਿਨ੍ਹਾਂ ਦੀ ਤਿਆਰੀ ਬਹੁਤ ਜ਼ਿਆਦਾ ਹੁੰਦੀ ਹੈ।
ਭਾਜੀ ਤਿਆਰੀ ਤਾਂ ਮੇਰੇ ਹਿਸਾਬ ਨਾਲ ਤਿਆਰੀਆਂ ਤਾਂ ਹਰ ਬੱਚਾ ਆਪਣੇ ਵੱਲੋਂ ਬੈਸਟ ਦਿੰਦਾ ਜੀ। ਦਿਨ ਦੇ ਅੱਠ ਨੌ ਘੰਟੇ ਹੈ, ਇਸ ਤੋਂ ਜ਼ਿਆਦਾ ਕਪੈਸਿਟੀ ਹੈ ਨਹੀਂ ਪਲੇਅਰ ਦੀ। ਇੱਕ ਇੱਕ ਹਿਊਮਨ ਬਾਡੀ ਦੀ ਇੱਕ ਟੈਂਡੈਂਸੀ ਹੈ, ਇੱਕ ਕਪੈਸਿਟੀ ਹੈ, ਉਸ ਤੋਂ ਵੱਧ ਉਹ ਨਹੀਂ ਕਰ ਸਕਦਾ। ਬਟ ਗੱਲ ਐਵੇਂ ਕਿ ਵੀ ਸਾਡੀ ਜਿਹੜੀ ਹਜੇ ਤੱਕ ਦੀ ਜਿਹੜੀ ਹਿਸਟਰੀ ਉਹਦੇ ਵਿੱਚ ਇੱਕੋ ਹੀ ਵਰਲਡ ਚੈਂਪੀਅਨਸ਼ਿਪ ਦਾ ਮੈਡਲ ਹੈਗਾ, ਉਹ ਮਨੀਪੁਰ ਦੀ ਕੁੜੀ ਹੈ ਲਿੰਥੋਈ ਦਾ, ਉਹਦਾ ਗੋਲਡ ਮੈਡਲ ਹੈਗਾ। ਉਹਦੇ ਇਲਾਵਾ ਹਜੇ ਤੱਕ ਵਰਲਡ ਚੈਂਪੀਅਨਸ਼ਿਪ 'ਚ ਆਪਣਾ ਮੈਡਲ ਨਹੀਂ ਹੈ।
ਨਹੀਂ ਮੈਂ
ਹਾਂਜੀ, ਤੇ ਸਾਡੇ ਦੋ ਬੱਚੇ ਹੁਣ ਖੇਡ ਕੇ ਆਏ ਸੀਗੇ ਕੈਡਿਟ ਵਰਲਡ ਚੈਂਪੀਅਨਸ਼ਿਪ ਦੇ, ਉਹਦੇ ਵਿੱਚ ਟੌਪ ਸੋਲਾਂ ਦੇ ਵਿੱਚ ਸਾਡੇ ਦੋ ਬੱਚੇ ਆਏ। ਵਰਲਡ ਦੇ ਵਿੱਚ ਸੋਲਾਂ ਬੱਚਿਆਂ ਤੋਂ ਟੌਪ ਸੋਲਾਂ ਦੇ ਵਿੱਚ ਆਏ ਸੀਗੇ ਸਾਡੇ ਬੱਚੇ। ਤੇ ਇਸ ਵਾਰ ਉਮੀਦ ਦੇਖੋ, ਇਹਦਾ ਓਨਰ ਜਿਹੜਾ ਹੈਗਾ ਨਾ ਬਹੁਤ ਵੱਡਾ ਹੈ। ਵਰਲਡ ਚੈਂਪੀਅਨਸ਼ਿਪ ਆਪਾਂ ਓਲੰਪਿਕ ਤੋਂ ਬਾਅਦ ਜਿਹੜਾ ਦੂਜੀ ਆਪਣੀ ਆਉਂਦੀ ਹੈ ਉਹ ਵਰਲਡ ਚੈਂਪੀਅਨਸ਼ਿਪ ਦਾ ਨਾਮ ਆਉਂਦਾ ਹੈ। ਬਾਕੀ ਜਿਵੇਂ ਕੰਟੀਨੈਂਟ ਦੀ ਹੁੰਦੀ ਹੈ ਏਸ਼ੀਅਨ ਗੇਮਸ ਜਾਂ ਵਰਲਡ ਚੈਂਪੀਅਨਸ਼ਿਪ ਥਰਡ, ਮਤਲਬ ਕਹਿਣ ਦਾ ਮਤਲਬ ਹੈ ਜੇ ਵਰਲਡ 'ਚ ਆਪਾਂ ਓਵਰਆਲ ਦੇਖੀਏ ਓਲੰਪਿਕ ਤੋਂ ਬਾਅਦ ਵਰਲਡ ਚੈਂਪੀਅਨਸ਼ਿਪ ਦਾ ਨੰਬਰ ਆਉਂਦਾ। ਸਾਡੀ ਸਰਕਾਰ ਵੀ ਇਹਦੇ 'ਚ ਬਹੁਤ ਪੈਸਾ ਬੱਚਿਆਂ ਨੂੰ ਮਿਲਦਾ, ਜਿਵੇਂ ਗੋਲਡ ਮੈਡਲ ਦਾ ਡੇਢ ਕਰੋੜ ਰੁਪਈਆ ਇਨਾਮ ਹੈ। ਜੇ ਇਹ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆ ਜਾਂਦੀ ਹੈ ਤੇ ਸਾਡੀ ਜਿਹੜੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈਗੀ ਇਹਨੂੰ ਡੇਢ ਕਰੋੜ ਰੁਪਏ ਦਾ ਇਨਾਮ ਜਿਹੜਾ ਹੈਗਾ। ਹੁਣ ਹੁਣ ਰੀਸੈਂਟ ਵੀ ਇਹਨਾਂ ਨੂੰ ਮਿਲ ਕੇ ਹਟੇ ਆ, ਜਿਹੜੇ ਪਿੱਛੇ ਇਹਨਾਂ ਦੇ ਮੈਡਲ ਆਏ ਬੱਚਿਆਂ ਦੇ, ਤੇ ਤੇਰਾਂ ਲੱਖ ਰੁਪਈਏ ਸਾਡੇ ਜਿਹੜੇ ਬੱਚਿਆਂ ਦੇ ਮੈਡਲ ਆਏ ਸੀ ਸਾਰਿਆਂ ਦੇ ਖਾਤੇ ਦੋ ਦੋ ਢਾਈ ਢਾਈ ਲੱਖ ਰੁਪਏ।
ਉਹ ਹੁਣ ਵੀ ਅ, ਜਿਹੜੇ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਈ ਹੈ ਸਰੂਪ, ਇਹਦਾ ਵੀ ਕੋਈ ਨ- ਨਗਦ ਇਨਾਮ ਹੈ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ ਦਿੱਤਾ?
ਜੀ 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 ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਦਾ ਤਿੰਨ ਲੱਖ ਰੁਪਈਏ ਦਾ ਹਜੇ ਬ੍ਰੌਂਜ਼ ਮੈਡਲ ਦਾ ਇਹਨੂੰ ਮਿਲਣਾ ਹੈ। ਗੋਲਡ ਦਾ ਪੰਜ ਲੱਖ ਹੈ, ਸਿਲਵਰ ਦਾ ਚਾਰ ਲੱਖ ਹੈ ਤੇ ਬ੍ਰੌਂਜ਼ ਦਾ ਤਿੰਨ ਲੱਖ ਹੈ, ਤੇ ਪਾਰਟੀਸਪੇਸ਼ਨ ਦਾ ਵੀ ਇੱਕ ਲੱਖ ਰੁਪਈਆ ਦਿੰਦੀ ਹੈ, ਚਾਹੇ ਮੈਡਲ ਨਹੀਂ ਵੀ ਹੈਗਾ ਉਹ ਵੀ ਨਾਲ ਹੀ ਹੈ।
ਉਹ ਉਹ ਲੱਗ ਜਾਂਦੇ ਨੇ।
ਮਤਲਬ ਉਹ ਉਹਦੇ ਵਿੱਚ ਹੀ ਇਹਨੂੰ ਇੱਕ ਚੀਜ਼ ਹੀ ਮਿਲੂਗੀ, ਜਾਂ ਪਾਰਟੀਸਪੇਸ਼ਨ ਜਾਂ ਮੈਡਲ ਦਾ।
ਹੂੰ
ਤੇ ਜੇ ਵਰਲਡ ਚੈਂਪੀਅਨਸ਼ਿਪ 'ਚ ਆ ਜਾਂਦਾ ਹੈ, ਅਸੀਂ ਤਾਂ ਉਮੀਦ ਕਰਦੇ ਜੀ, ਦੇਖੋ ਪਹਿਲੀ ਗੱਲ ਤਾਂ ਮੈਡਲ ਆਵੇ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਤੇ ਮੈਡਲ ਆ ਗਿਆ ਤੇ ਫਿਰ ਫਾਈਨੈਂਸ਼ੀਅਲ ਸਿਕਿਉਰਿਟੀਜ਼ ਵੀ ਵੱਧ ਜਾਂਦੀ ਹੈ ਜੀ। ਡੇਢ ਕਰੋੜ ਰੁਪਈਆ ਗੋਲਡ ਦਾ, ਪਝੱਤਰ ਲੱਖ ਰੁਪਈਆ ਸਿਲਵਰ ਦਾ, ਪੰਜਾਹ ਲੱਖ ਰੁਪਈਆ ਬ੍ਰੌਂਜ਼ ਦਾ ਤੇ ਪਾਰਟਿਸਪੇਸ਼ਨ ਦਾ ਹੀ ਸਾਢੇ ਸੱਤ ਲੱਖ ਰੁਪਈਆ, ਤੇ ਬੱਚੇ ਨੂੰ ਬਹੁਤ ਇੱਕ ਸਪੋਰਟ ਮਿਲ ਜਾਂਦੀ ਹੈ ਜੀ ਫਾਈਨੈਂਸ਼ੀਅਲ। ਤੇ ਪ੍ਰਸ਼ਾਸਨ ਸਾਡੀ ਚੰਡੀਗੜ੍ਹ ਵੀ ਬਹੁਤ ਅੱਛਾ ਕੰਮ ਕਰ ਰਹੀ ਹੈ।
ਫਿਰ ਉਹ ਨੌਕਰੀ ਦੇ ਪੱਖ ਦੇ ਉੱਤੋਂ ਵੀ ਉਹ ਫਾਇਦਾ ਹੁੰਦਾ ਜਾਂ ਉਹਦੇ ਵਿੱਚ ਵੀ ਸਿਲੈਕਟਡ ਹੁੰਦੇ ਨੇ, ਇਹਦਾ ਵੀ ਫਰਕ ਪੈਂਦਾ ਇਸ ਚੀਜ਼ ਦਾ?
ਹਾਂਜੀ ਭਾਜੀ, ਦੇਖੋ ਜੌਬ ਤਾਂ ਇਹਨੂੰ ਇਹਨੂੰ ਅੱਜ ਵੀ ਮਿਲ ਰਹੀ ਹੈ, ਇਹਨੂੰ ਇੰਡੀਅਨ ਆਰਮੀ ਤੋਂ ਆਫਰ ਹੈਗੀ ਹੈ। ਬਲਕਿ ਮੇਰੇ ਨਾਲ ਕਰਨਲ ਸਾਹਿਬ ਦੀ ਗੱਲ ਵੀ ਹੋਈ ਸੀਗੀ, ਜਿਹੜੇ ਇਹਨਾਂ ਦੇ ਹੈੱਡ ਨੇ ਉਹਨਾਂ ਦੇ ਇੰਡੀਅਨ ਆਰਮੀ ਦੇ ਸਰਵਿਸਿਜ਼ ਦੇ, ਉਹ ਮੰਗ ਰਹੇ ਨੇ, ਉਹਨਾਂ ਕੋਲ ਰਿਕੁਆਇਰਮੈਂਟ ਹੈ weight ਦੀ ਤੇ ਆਪਣੇ weight 'ਚ ਬਹੁਤ ਅੱਛੀ ਚੱਲ ਰਹੀ ਹੈ ਇਹ, ਲਗਾਤਾਰ ਮੈਡਲਿਸਟ ਹੈ ਕਈ ਸਾਲਾਂ ਤੋਂ। ਤੇ ਜੌਬ ਦੀ ਸਰ ਟੈਨਸ਼ਨ ਇਹਨਾਂ ਲਈ ਨਹੀਂ ਹੈ, ਕਿਉਂਕਿ ਜਿਹੜੇ ਕਾਬਲ ਬੱਚੇ ਨੇ ਇਹਨਾਂ ਨੂੰ ਉਹਦਾ ਹੀ ਪ੍ਰੋਬਲਮ ਨਹੀਂ ਹੈ। ਤੇ ਬਾਕੀ ਮੇਨ ਗੱਲ ਹੈ ਕਿ ਵੀ ਅਸੀਂ ਵੱਡਾ ਕੁਝ ਮੈਡਲ ਜਿੱਤਣਾ ਹੈ ਇੰਡੀਆ ਵਾਸਤੇ, ਕੰਟਰੀ ਵਾਸਤੇ, ਜਿਹਦੇ 'ਚ ਸਾਡਾ ਵੀ ਜ਼ੋਰ ਲੱਗਿਆ ਹੋਇਆ ਜੀ, ਇਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ, ਬੱਚਿਆਂ ਦਾ, ਪੇਰੈਂਟਸ ਦਾ ਵੀ ਜ਼ੋਰ ਲੱਗਿਆ ਹੋਇਆ। ਤੇ ਮੇਨ ਸਾਡਾ ਟਾਰਗੇਟ ਹੈ ਕਿ ਦੋ ਹਜ਼ਾਰ ਅਠਾਈ ਦੀ ਓਲੰਪਿਕ ਤੱਕ ਆਪਾਂ ਬੱਚੇ ਨੂੰ ਉੱਥੇ ਪਹੁੰਚਾਉਣਾ ਹੈ, ਤੇ ਉਹਦੇ ਲਈ ਜੋ ਵੀ ਰਸਤੇ ਜੋ ਜੋ ਵੀ ਆਪਣੇ ਟੂਰਨਾਮੈਂਟਸ ਆਣੇ ਹੈ, ਜੋ ਜੋ ਚੈਂਪੀਅਨਸ਼ਿਪਸ ਆਣੀ ਹੈ, ਉਹਦੇ ਲਈ ਬੱਚੇ ਦੇ ਆਪਾਂ ਮੈਡਲ ਕਰਕੇ ਪੁਆਇੰਟ ਜੋੜਨੇ ਆ।
ਹੁਣ ਵਰਲਡ ਚੈਂਪੀਅਨਸ਼ਿਪ ਦੇ ਲਈ ਚੌਵੀ ਕੁ ਦਿਨ ਮੈਨੂੰ ਲੱਗਦਾ ਤੁਸੀਂ ਕਹਿ ਰਹੇ ਸੀ ਕਿ ਰਹਿ ਗਏ ਨੇ, ਤਾਂ ਹੁਣ ਤਿਆਰੀ ਕਿਸ ਪੜਾਵਾਂ ਦੇ ਵਿੱਚ ਹੋਏਗੀ, ਕਿੰਨੇ ਦਿਨ ਦੇ ਵਿੱਚ ਕਿੰਨੇ ਘੰਟੇ ਤਿਆਰੀ ਨੂੰ ਦੇਣੇ ਨੇ?
ਹਾਂਜੀ ਜੀ ਭਾਜੀ, ਹਜੇ ਇਹਨਾਂ ਨੂੰ ਇੱਕ ਕਾਲ ਆਈ ਹੈ ਫਿਲਹਾਲ, ਇਹਨਾਂ ਦਾ ਸ਼ਾਇਦ ਜਾਰਜੀਆ ਇੱਕ ਕੈਂਪ ਲੱਗ ਰਿਹਾ ਤੇ ਇੰਟਰਨੈਸ਼ਨਲ ਐਕਸਪੋਜ਼ਰ ਇਹਨਾਂ ਨੂੰ ਮਿਲਣਾ ਹੈ। ਹਜੇ ਉਹ ਕਨਫਰਮ ਨਹੀਂ ਹੈ, ਮੇਬੀ ਹੋ ਸਕਦਾ ਮੇਬੀ ਨਹੀਂ, ਬਟ ਕਾਲ ਆਈ ਸੀਗੀ ਇਹਨਾਂ ਨੂੰ ਕਿ ਜਾਰਜੀਆ ਕੈਂਪ ਦੇ ਲਈ ਲੈ ਜਾਣਗੇ, ਬਟ ਸ਼ਾਇਦ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਮੇਬੀ ਨਾ ਹੋਵੇ। ਬਟ ਤਿਆਰੀ ਤਾਂ ਜੀ ਬੱਚੇ ਸਾਰੇ ਹੀ ਅੱਛੇ ਨੇ, ਇਹ ਤਾਂ ਕਲਿੱਕ ਕਰਨ ਦੀ ਗੱਲ ਹੈ ਵੀ ਕਿਨੇ ਉੱਥੇ ਆਪਣਾ ਮੈਂਟਲ ਜਿਹੜਾ ਬੈਲੈਂਸ, ਜਿਹਦਾ ਮੈਂਟਲੀ ਸਟਰੋਂਗ ਹੋ ਗਿਆ ਬੱਚਾ ਮੈਟ ਤੇ, ਉਹ ਖਿੱਚ ਕੇ ਲੈ ਜਾਊਗਾ। ਬਾਕੀ ਇਸ ਉਮਰ ਦੇ ਵਿੱਚ ਤਾਂ ਸਾਰੇ ਹੀ ਵਧੀਆ ਨੇ, ਸਾਰੇ ਤਗੜੇ ਆ ਜੀ। ਹਾਂਜੀ।
ਸਰੂਪ, ਫਿਰ ਹੁਣ ਅੱਗੇ ਤਿਆਰੀ ਕਿਵੇਂ ਕਰ ਰਹੇ ਹੋ ਕਰੋਗੇ, ਹੈ ਨਾ? ਤੁਹਾਡੇ ਕੋਚ ਸਾਹਿਬ ਵੀ ਕਹਿ ਰਹੇ ਕਿ ਗੋਲਡ ਤਾਂ ਆਉਣਾ ਹੀ ਚਾਹੀਦਾ ਘੱਟੋ ਘੱਟ, ਫਿਰ ਉਹਦੇ ਲਈ ਤਿਆਰੀ ਵੀ ਬੜੀ ਟਫ ਕਰਨੀ ਪਏਗੀ ਨਾ, ਸਖਤ ਮਿਹਨਤ ਕਰਨੀ ਪਏਗੀ ਜਦੋਂ ਦੂਜੀਆਂ ਟੀਮਾਂ ਦੇ ਨਾਲ ਮੁਕਾਬਲੇ ਦੇ ਵਿੱਚ ਉਤਰਨਾ ਹੈ।
ਹਾਂਜੀ ਸਰ, ਤਿਆਰੀ ਤਾਂ ਕਰਨੀ ਪਏਗੀ। ਹਲੇ ਸਰ ਵੀ ਪ੍ਰੋਗਰਾਮ ਬਣਾਉਣਗੇ ਅਤੇ ਮੈਂ ਬੈਂਗਲੌਰ ਵੀ ਸਰ ਪ੍ਰੈਕਟਿਸ ਕਰਦੀ ਹਾਂ, ਮੇਰਾ ਹੋਸਟਲ ਹੈ ਜੇ ਐਸ ਡਬਲਿਊ ਅਤੇ ਉੱਥੇ ਹੁਣ ਮੇਰਾ ਜਾਣਾ ਜ਼ਰੂਰੀ ਹੈ।
ਓਕੇ। ਬੰਗਲੌਰ ਕਿੰਨੇ ਸਮੇਂ ਰਹਿੰਦੇ ਹੋ ਫਿਰ ਉੱਥੇ?
ਸਰ ਮੈਨੂੰ ਆਲਮੋਸਟ ਪੰਜ ਸਾਲ ਹੋ ਗਏ ਬੈਂਗਲੌਰ ਜੇ ਐਸ ਡਬਲਿਊ ਨਾਲ ਜੁੜੇ ਨੂੰ।
ਓਕੇ। ਫਿਰ ਸਾਰੀ ਪ੍ਰੈਕਟਿਸ ਬੰਗਲੌਰ ਦੇ ਵਿੱਚ ਉੱਥੇ ਹੀ ਹੁੰਦੀ ਹੈ ਜਿਹੜੀ ਅਕੈਡਮੀ ਬਣੀ ਹੋਈ ਹੈ ਜਾਂ ਉੱਥੇ ਸਪੋਰਟਸ ਕੰਪਲੈਕਸ ਬਣਿਆ ਹੋਇਆ?
ਅਤੇ ਹਾਂਜੀ ਸਰ, ਜੋ ਆਫ ਪੀਰੀਅਡ ਹੁੰਦਾ ਕੰਪੀਟੀਸ਼ਨ ਤੋਂ ਪਹਿਲਾਂ, ਲਾਈਕ ਕੰਪੀਟੀਸ਼ਨ ਸਟਾਰਟਸ ਨਹੀਂ ਹੁੰਦੇ, ਸਟਾਰਟ ਨਹੀਂ ਹੁੰਦੇ ਜਦੋਂ, ਉਦੋਂ ਮੈਂ ਉੱਥੇ ਰਹਿੰਦੀ ਹਾਂ। ਬਟ ਜਦ ਕੰਪੀਟੀਸ਼ਨਸ ਆਉਣ ਵਾਲੇ ਹੁੰਦੇ ਆ, ਇੱਕ ਡੇਢ ਮਹੀਨਾ ਪਹਿਲੇ ਮੈਂ ਇੱਥੇ ਆ ਜਾਂਦੀ ਹਾਂ ਚੰਡੀਗੜ੍ਹ ਟ੍ਰੇਨਿੰਗ ਵਾਸਤੇ।
ਉਰੇ ਚ- ਚੰਡੀਗੜ੍ਹ ਦੇ ਕਿਹੜੇ ਕਾਲਜ ਦੇ ਵਿੱਚ ਸਟੱਡੀ ਕਰ ਰਹੇ ਹੋ ਤੁਸੀਂ?
ਸਰ ਮੈਂ thirty six sector M C M D A V college ਹਾਲੇ ਪੜ੍ਹਾਈ ਕਰ ਰਹੀ ਹਾਂ, ਬੀ ਏ ਫਸਟ ਈਅਰ।
ਪਰਿਵਾਰ ਦਾ ਪੂਰਾ ਸਾਥ ਮਿਲਦਾ ਹੈ ਜਦੋਂ, ਕਿਉਂਕਿ ਕੁੜੀਆਂ ਦੇ ਲਈ ਵੀ ਮੰਨਿਆ ਜਾਂਦਾ ਬੜਾ ਟਫ ਹੁੰਦਾ, ਭਾਵੇਂ ਕਿ ਹੁਣ ਕੁੜੀਆਂ ਹਰ ਖੇਤਰ ਦੇ ਵਿੱਚ ਮੱਲਾਂ ਪਾ ਰਹੀਆਂ ਨੇ, ਕੋਈ ਵੀ ਫੀਲਡ ਦਾ ਕਿਤੇ ਨਾ ਕਿਤੇ ਔਖਾ ਤਾਂ ਹੁੰਦਾ ਹੋਣਾ।
ਮੈਂ ਸਰ ਤੁਹਾਨੂੰ ਦੱਸਾਂ, ਮੇਰੇ ਰਹਿੰਦੇ ਰਹਿੰਦੇ ਕਾਫੀ ਕੁੜੀਆਂ ਛੱਡ ਗਈਆਂ ਜੂਡੋ। ਮੈਨੂੰ ਜਿੰਨੇ ਸਾਲ ਹੋ ਗਏ ਕਰਦਿਆਂ, ਕਾਫੀ ਕੁੜੀਆਂ ਨੂੰ ਮੈਂ ਦੇਖਿਆ ਉਹ ਛੱਡ ਗਈਆਂ ਜੂਡੋ। ਬਟ ਮੇਰੇ ਪੇਰੈਂਟਸ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਕਿ ਤੂੰ ਜਾ, ਤੂੰ ਖੇਡਣਾ, ਤੂੰ ਜਿੱਥੇ ਜਾ। ਈਵਨ ਜੋ ਕੋਈ ਵੀ ਕੰਪੀਟੀਸ਼ਨ ਹੁੰਦਾ ਨੈਸ਼ਨਲਸ ਇੰਡੀਆ ਦੇ ਵਿੱਚ ਵਿੱਚ ਉਹ ਮੰਮਾ ਹਮੇਸ਼ਾ ਨਾਲ ਆਉਂਦੇ ਆ।
ਓਕੇ।
ਚੈਲੰਜ ਕਿੰਨੇ ਕੁ ਹੁੰਦੇ ਨੇ ਕੁੜੀਆਂ ਦੇ ਲਈ ਇਸ ਫੀਲਡ ਦੇ ਵਿੱਚ, ਕਿੰਨੇ ਕੁ ਚੈਲੰਜ ਮੰਨਦੇ ਹੋ ਤੁਸੀਂ ਵੀ? ਕਾਫੀ ਸਮਾਂ ਹੋ ਗਿਆ, ਤਜਰਬਾ ਕੀ ਕਹਿੰਦਾ ਹੈ?
ਤਜਰਬਾ ਮੇਰੇ ਹਿਸਾਬ ਨਾਲ ਤੇ ਲਾਈਕ ਮੈਨੂੰ ਤਾਂ ਅੱਜ ਤੱਕ ਇੱਦਾਂ ਦਾ ਕੋਈ ਐਸਾ ਚੈਲੰਜ ਆਇਆ ਨਹੀਂ ਹੈ।
ਵੇਖ ਜੀ, ਫਿਰ ਹੁਣ ਤਿਆਰੀ ਜਾਣੀ ਕਿ ਹੁਣ ਬ- ਵਧਾਉਣੀ ਪੈਗੀ ਜਾਣੀ ਕਿ ਉਸ ਹਿਸਾਬ ਨਾਲ ਹੈ।
ਜੀ ਜੀ
ਬੰਗਲੌਰ ਜਿਸ ਤਰ੍ਹਾਂ ਕਹਿ ਰਹੀ ਹੈ ਮ, ਗੁੜੀਆ ਵੀ ਬੰਗਲੌਰ ਦੇ ਵਿੱਚ ਕਿੰਨਾ ਕੁ ਸਮਾਂ ਫਿਰ ਉੱਥੇ ਕਰਦੇ ਨੇ ਪ੍ਰੈਕਟਿਸ?
ਭਾਜੀ, ਜਿਵੇਂ ਸਾਡੇ ਕੰਪੀਟੀਸ਼ਨਸ ਆਉਂਦੇ ਨੇ ਨਾ ਜੀ, ਤੇ ਐਸੋਸੀਏਸ਼ਨ ਸਾਡੀ ਚੰਡੀਗੜ੍ਹ ਐਮੇਚੁਅਰ ਜੂਡੋ ਐਸੋਸੀਏਸ਼ਨ ਹੈ ਜਿਹੜੀ, ਉਹ ਬੱਚਿਆਂ ਨੂੰ ਬਹੁਤ ਸਪੋਰਟ ਕਰਦੀ ਜੀ। ਪਹਿਲੀ ਗੱਲ ਤਾਂ ਦੇਖੋ, ਜਿੰਨੇ ਵੀ ਇਹਨਾਂ ਦੇ ਟੂਰਨਾਮੈਂਟਸ ਬੱਚਿਆਂ ਦੇ ਆਣੇ ਜਾਣੇ, ਇਹਨਾਂ ਦਾ ਸਾਰਾ ਪ੍ਰੋਗਰਾਮ ਬਣਾਉਣਾ, ਕਦੋਂ ਆਉਣਾ, ਕੋਈ ਲੈਟਰ ਦੀ ਰਿਕੁਆਇਰਮੈਂਟ ਹੈ, ਕੋਈ ਡਾਕੂਮੈਂਟੇਸ਼ਨ ਹੈ, ਕਾਲਜਾਂ ਵੱਲੋਂ ਇਹਨਾਂ ਨੂੰ ਫ੍ਰੀ ਕਰਾਉਣਾ, ਉਹ ਸਾਰਾ ਕੰਮ ਸਾਡੀ ਐਸੋਸੀਏਸ਼ਨ ਦਾ ਹੈ ਜੀ। ਤੇ ਮੰਨ ਕੇ ਚੱਲੋ ਜੇ ਐਸੋਸੀਏਸ਼ਨ ਦਾ ਰੋਲ ਨਾ ਹੋਵੇ ਤੇ ਬੱਚਾ ਸਾਡਾ ਉੱਥੇ ਤੱਕ ਪਹੁੰਚ ਨਹੀਂ ਸਕਦਾ। ਤੇ ਹੁਣ ਜਦੋਂ ਹੁਣ ਇਹਨਾਂ ਦਾ ਅਗਲਾ ਬੱਚਿਆਂ ਦਾ ਇਹਦਾ ਟੂਰਨਾਮੈਂਟ ਹੁਣ ਤਿਆਰੀ ਕੰਪੀਟੀਸ਼ਨ ਮੰਨ ਕੇ ਚੱਲੋ ਆਉਣ ਵਾਲਾ ਹੈ, ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਬੱਚਾ ਸਾਡੇ ਕੋਲ ਆ ਜਾਂਦਾ, ਕਿਉਂਕਿ ਸਾਡੇ ਕੋਚਿੰਗ ਕੈਂਪਸ ਲੱਗਦੇ ਆ ਉਰੇ। ਤੇ ਥੋੜ੍ਹਾ ਜਿਹਾ ਸਾਨੂੰ, ਕਿਉਂਕਿ ਮੈਂ ਉੱਥੇ ਲੜਾਉਣਾ ਹੁੰਦਾ ਇਹਨੂੰ ਕੰਪੀਟੀਸ਼ਨ ਪੂਰੇ ਸਾਲ ਤਾਂ ਚਲੋ ਬੱਚਾ ਉੱਥੇ ਆਪਣਾ ਕਰ ਰਿਹਾ, ਵਧੀਆ ਰਹਿ ਰਿਹਾ।
ਹੂੰ
ਉੱਥੇ ਜਾਰਜੀਆ ਦੇ ਕੋਚ ਨੇ ਤੇ ਇੱਕ ਦਰੋਣਾਚਾਰਿਆ ਅਵਾਰਡੀ ਹੈ ਜੀਵਨ ਸ਼ਰਮਾ ਜੀ, ਮੇਰੇ ਵੀ ਉਸਤਾਦ ਰਹਿ ਚੁੱਕੇ ਨੇ ਉਹ, ਉਹ ਵੀ ਦਰੋਣਾਚਾਰਿਆ ਅਵਾਰਡੀ ਹੈਗੇ ਆ।
ਓਕੇ।
ਤੇ ਜਾਰਜੀਆ ਦਾ ਜਿਹੜਾ ਕੋਚ ਹੈਗਾ ਉਹ ਓਲੰਪਿਕ ਮੈਡਲਿਸਟ ਉਹਦੇ ਪਲੇਅਰ ਹੈਗੇ ਆ। ਤੇ ਬਹੁਤ ਅੱਛਾ ਉੱਥੇ এনवायरमेਂਟ ਹੈ ਜੀ, ਨੋ ਡਾਊਟ ਫੈਸਿਲਿਟੀਜ਼ ਵੱਲੋਂ ਬਹੁਤ ਅੱਛਾ ਹੈਗਾ। ਤੇ ਬਾਕੀ ਛੋਟੇ ਤੋਂ ਉੱਥੇ ਰਹਿ ਰਹੀ ਹੈ, ਇਹਦਾ ਉੱਥੇ ਜੀਅ ਲੱਗਿਆ ਹੋਇਆ ਹੈ ਤੇ ਉੱਥੇ ਫਰੈਂਡਸ ਵੀ ਹੈ ਇਹਦੇ, ਅੱਛੇ ਪ੍ਰੈਕਟਿਸ ਪਾਰਟਨਰ ਵੀ ਹੈਗੇ, ਸਭ ਠੀਕ ਹੈ। ਬਟ ਕੰਪੀਟੀਸ਼ਨ ਦੇ ਨੇੜੇ ਥੋੜ੍ਹਾ ਜਿਹਾ ਮੈਂ ਇਹਨੂੰ ਬੁਲਾ ਲੈਂਦਾ ਆਪਣੇ ਕੋਲ, ਕਿਉਂ ਮੈਨੂੰ ਇੱਕ ਸੈਟਿਸਫੈਕਸ਼ਨ ਰਹਿੰਦੀ ਹੈ ਕਿ ਮੈਂ ਇਹਨੂੰ ਮਿਹਨਤ ਕਰਾਈ ਹੋਈ ਹੈ। ਤੇ ਮੈਟ 'ਤੇ ਜਦੋਂ ਬੱਚਾ ਚੜ੍ਹਦਾ ਉਸ ਵੇਲੇ ਜਿਹੜੇ ਕੋਚ ਦੇ ਨਾਲ ਇਹਨਾਂ ਟਾਈਮ ਸਪੈਂਡ ਕੀਤਾ ਹੈ ਬੱਚੇ ਨੇ, ਉਹ ਥੋੜ੍ਹਾ ਜਿਹਾ ਜ਼ਰੂਰੀ ਹੁੰਦਾ ਇੱਕ ਮੋਰਲੀ। ਜੇ ਮੈਂ ਕੁਛ ਕੀਤਾ ਨਹੀਂ ਹੋਇਆ, ਮੈਂ ਸਿੱਧਾ ਜਾ ਕੇ ਖੜ੍ਹ ਜਾ ਉੱਥੇ ਜਾ ਕੇ ਕ੍ਰੈਡਿਟ ਲੈਣ ਨੂੰ ਜਾਂ ਬੱਚੇ ਨੂੰ ਸਿੱਧਾ ਉਹ ਕਰਨ ਨੂੰ, ਮੈਨੂੰ ਪਤਾ ਹੀ ਨਹੀਂ ਬੱਚਾ ਕੀ ਖੇਲਦਾ ਤੇ ਮੈਂ ਕੀ ਖਿਲਾਊਂਗਾ ਉਹਨੂੰ। ਇਸ ਕਰਕੇ ਅਸੀਂ ਕੋਚਿੰਗ ਕੈਂਪ ਲਾਉਂਦੇ ਹਾਂ ਜੀ ਹਰ ਟੂਰਨਾਮੈਂਟ ਤੋਂ ਪਹਿਲਾਂ। ਮਤਲਬ ਮੇਰੇ ਖਿਆਲ ਨਾਲ ਪਿਛਲੇ ਸਾਲ ਤਾਂ ਇਹ ਲਗਭਗ ਅੱਠ ਨੌ ਮਹੀਨੇ ਲਗਾਤਾਰ ਉਰੇ ਰਹੀ ਹੈ। ਮੇਰੇ ਤੋਂ ਸਰ ਨਾਰਾਜ਼ ਵੀ ਬਹੁਤ ਰਹੇ ਨੇ, ਜਿਹੜੇ ਅਕੈਡਮੀ ਵਾਲੇ ਨੇ, ਨਾਰਾਜ਼ ਵੀ ਰਹੇ ਨੇ ਕਿ ਯਾਰ, ਮੈਂ ਕਿਹਾ ਸਰ ਤੁਸੀਂ ਨਿਸ਼ਚਿੰਤ ਰਹੋ, ਇੱਥੇ ਤੁਹਾਨੂੰ ਪਰਫੋਰਮੈਂਸ ਆਪੇ ਮਿਲੂਗੀ ਬੱਚੇ ਦੀ, ਡਾਊਨ ਨਹੀਂ ਆਉਂਦੀ ਸਾਡੇ ਕੋਲ, ਕਿਉਂਕਿ ਮੇਰੇ ਵੀ ਉਸਤਾਦ ਨੇ ਤੇ ਮੈਨੂੰ ਵੀ ਕਹਿ ਦਿੰਦੇ ਨੇ। ਤੇ ਮੈਨੂੰ ਖੁਸ਼ੀ ਹੈ ਕਿ ਮੇਰੇ ਜਿਹੜੇ ਕੋਚ ਨੇ, ਮੇਰੇ ਉਸਤਾਦ ਨੇ, ਉਹਨਾਂ ਕੋਲ ਹੀ ਇਹ ਰੱਖੀ ਹੋਈ ਹੈ ਤੇ ਸਾਨੂੰ ਕੋਈ ਨਿਸ਼ਚਿੰਤ ਉੱਥੇ ਟੈਨਸ਼ਨ ਦੀ ਕੋਈ ਉਹ ਨਹੀਂ ਹੈ।
ਅਸਰੂਪ, ਅ, ਇੱਕ ਖਿਡਾਰੀ ਦੇ ਲਈ ਇੱਕ ਤਾਂ ਇਹ ਵੀ ਹੁੰਦਾ ਵੀ ਮੈਡਲ ਜਿੱਤ ਕੇ ਲੈ ਕੇ ਆਉਣਾ ਤੇ ਦੂਜੇ ਪਾਸੇ ਪੜ੍ਹਾਈ ਚੱਲ ਰਹੀ ਹੁੰਦੀ ਆ, ਤਾਂ ਚੈਲੰਜ ਕਿੰਨਾ ਕੁ ਵੱਡਾ ਮੰਨਦੇ ਹੋ ਇਹ ਚੀਜ਼ ਨੂੰ ਲੈ ਕੇ? ਚੈਲੰਜ ਹੁੰਦਾ ਵੀ ਪੜ੍ਹਾਈ ਵੀ ਕਰਨੀ ਹੈ ਨਾ, ਨੰਬਰ ਵੀ ਲੈਣੇ ਨੇ, ਪਾਸ ਵੀ ਹੋਣਾ ਤੇ ਦੂਜੇ ਪਾਸੇ ਮੈਡਲ ਵੀ ਲੈ ਕੇ ਆਉਣਾ, ਦੋਨੇ ਚੀਜ਼ਾਂ ਨਾਲ ਨਾਲ ਕਰਨੀਆਂ ਪੈਰਲਲ।
ਸਰ, ਮੈਂ ਆਪਣੇ ਵੱਲੋਂ ਦੱਸਾਂ, ਮੇਰੇ ਤੋਂ ਨਹੀਂ ਕ- ਕੀਤੀ ਜਾਂਦੀ ਮੈਨੇਜ। ਜੇ ਜਾਂ ਤਾਂ ਮੈਂ ਸਪੋਰਟਸ ਕਰ ਲਾਂਗੀ ਜਾਂ ਮੈਂ ਪੜ੍ਹਾਈ ਕਰ ਲਾਂਗੀ। ਲਾਸਟ ਈਅਰ ਵੀ ਇਹੀ ਹੋਇਆ ਸੀ, ਪੂਰਾ ਸਾਲ ਮੈਂ ਕੁਝ ਨਹੀਂ ਪੜ੍ਹਿਆ ਅਤੇ ਜਦ ਬੋਰਡਸ ਸੀਗੇ ਫਿਰ ਮੈਂ ਟ੍ਰੇਨਿੰਗ ਛੱਡਤੀ, ਫਿਰ ਮੈਂ ਇਕੱਲੀ ਪ ਪੜ੍ਹਾਈ ਕੰਟੀਨਿਊ ਕੀਤੀ ਹੈ।
ਹੂੰ
ਮੇਰੇ ਲਈ ਦੋਨਾਂ ਨੂੰ ਇਕੱਠੇ ਬੈਲੈਂਸ ਕਰਨਾ ਬਹੁਤ ਔਖਾ ਹੈ।
ਹੂੰ ਔਖਾ ਹੁੰਦਾ, ਟਫ ਲੱਗਦਾ ਹੈ।
ਹਾਂਜੀ। ਹਾਂਜੀ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਗੇਮਾਂ ਦੇ ਨਾਲ ਜੁੜਿਆ ਹੋਇਆ ਜਾਂ ਸਿਰਫ ਤੁਸੀਂ ਇਕਲੌਤੇ ਹੀ ਹੋ?
ਨਹੀਂ ਸਰ, ਮੈਂ ਇਕਲੌਤੀ ਹਾਂ। ਮੈਨੂੰ ਨਹੀਂ ਪਤਾ ਕਿ ਮੈਨੂੰ ਕਿਸੇ ਨੇ ਦੱਸਿਆ ਵੀ ਨਹੀਂ ਹੋਏਗਾ ਅੱਜ ਤੱਕ ਕਿ ਕੋਈ ਮੇਰੀ ਫੈਮਿਲੀ 'ਚ ਸਪੋਰਟਸ 'ਚ ਸੀਗਾ ਵੀ।
ਹੂੰ
ਮੇਰਾ ਬ੍ਰਦਰ ਵੀ ਸਟੱਡੀਜ਼ 'ਚ ਹੀ ਹੈ, ਉਹ ਵੀ ਇਨਫੈਕਟ ਆਇਆ ਸੀ ਇੱਕ ਦਿਨ ਜੂਡੋ ਕਰਨ, ਬਟ ਉਹਦੇ ਤੋਂ ਕੰਟੀਨਿਊ ਨਹੀਂ ਹੋ ਪਾਈ। ਉਹ ਕਹਿੰਦਾ ਮੇਰੇ ਤੋਂ ਨਹੀਂ ਹੁੰਦੀ, ਤੂੰ ਤੂੰ ਕਰ ਸਪੋਰਟਸ, ਮੈਂ ਨਹੀਂ ਕਰੂ।
ਸਪੋਰਟਸ ਦੇ ਨਾਲ ਲਗਾਅ ਕਿਵੇਂ ਹੋਇਆ, ਕਿਵੇਂ ਜੁੜ ਗਏ ਇਹ- ਇਸ ਖੇਡ ਦੇ ਨਾਲ, ਕਿਵੇਂ ਜੁੜ ਗਏ? ਕਿਹੜੀ ਉਹ ਚੀਜ਼ ਸੀ ਜਿਹੜੀ ਤੁਹਾਨੂੰ ਇਸ ਖੇਡ ਵੱਲ ਖਿੱਚ ਕੇ ਲੈ ਆਈ?
ਸਪੋਰਟਸ ਲਈ ਜੁੜੀ ਤਾਂ ਮੈਂ ਮੇਨ ਰੀਜ਼ਨ, ਪਹਿਲਾ ਰੀਜ਼ਨ ਤਾਂ ਇਹ ਸੀ ਮੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਸੀ ਚੱਜ ਨਾਲ, ਅਤੇ ਦੂਜਾ ਰੀਜ਼ਨ ਇਹ ਸੀ ਕਿ ਮੇਰਾ ਮੈਂ ਛੋਟੇ ਹੁੰਦਿਆਂ ਤੋਂ ਹੀ ਮਤਲਬ ਖਾਂਦੇ ਪੀਂਦੇ ਪਰਿਵਾਰ ਤੋਂ ਸੀ ਅਤੇ ਮੇਰਾ weight ਬਹੁਤ ਜ਼ਿਆਦਾ ਹੁੰਦਾ ਸੀ।
ਹੂੰ
ਲਾਈਕ ਜੋ ਹੁਣ ਮੈਂ ਤੁਹਾਨੂੰ ਦੇਖ ਰਹੀ ਹਾਂ, ਮੈਂ ਇਸ ਤੋਂ ਡਬਲ ਹੁੰਦੀ ਸੀ। ਜੇ ਮੈਂ ਸਪੋਰਟਸ ਨਾ ਕਰਦੀ ਹੁੰਦੀ, ਮੈਂ ਬਹੁਤ ਜ਼ਿਆਦਾ ਮੋਟੀ ਦਿਖਣਾ ਸੀ ਤੁਹਾਨੂੰ। ਅਤੇ ਸਪੋਰਟਸ ਨਾਲ ਜੁੜਨ ਦਾ ਇੱਕ ਇਹੀ ਮੇਨ ਮਕਸਦ ਸੀ ਕਿ ਮੈਂ ਪਤਲਾ ਹੋਣਾ, ਬਟ ਪਤਲੇ ਤਾਂ ਚਲੋ ਹੋਏ ਨਹੀਂ, ਸਪੋਰਟਸ ਅੱਗੇ ਕੰਟੀਨਿਊ ਹੋ ਗਈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
Thank you sir.
Thank you sir, thank you ਜੀ।
ਤਾਂ ਸਰੂਪ ਨਰੰਗ ਦੇ ਨਾਲ ਗੱਲਬਾਤ ਕਰਵਾ ਰਹੇ ਸੀ, ਜਿਹੜੇ ਹੁਣੇ ਏਸ਼ੀਆ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚੋਂ ਜੂਡੋ ਦੀ ਗੇਮ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਏ ਨੇ, ਤੇ ਉਹਨਾਂ ਦੇ ਕੋਚ ਵੀ ਸਾਡੇ ਨਾਲ ਸੀ ਵਿਵੇਕ ਠਾਕਰ, ਜਿਹੜੇ ਕਿ ਬੜੇ ਹੀ ਸਖਤ ਮਿਹਨਤ ਕਰਵਾਉਂਦੇ ਨੇ। ਤਾਂ ਦੱਸਿਆ ਵੀ ਚੈਲੰਜ ਕਿੰਨੇ ਕੁ ਵੱਡੇ ਹੁੰਦੇ ਨੇ ਇੱਕ ਖਿਡਾਰੀ ਦੇ ਲਈ, ਨਾਲ ਨਾਲ ਪੜ੍ਹਾਈ ਨੂੰ ਜਾਰੀ ਰੱਖਣਾ, ਪੜ੍ਹਾਈ ਵਾਲੇ ਪਾਸੇ ਵੀ ਚੰਗੇ ਨੰਬਰ ਲੈਣੇ ਨੇ ਤਾਂ ਕਿ ਅੱਗੇ ਭਵਿੱਖ ਦੇ ਵਿੱਚ ਜਾ ਕੇ ਵਧੀਆ ਜਿਹੜਾ ਭਵਿੱਖ ਬਣ ਸਕੇ, ਤੇ ਦੂਜੇ ਪਾਸੇ ਤਾਂ ਮੈਡਲ ਵੀ ਜਿੱਤਣੇ ਨੇ, ਤਾਂ ਖੇਡ ਵੀ ਉਸੇ ਤਰ੍ਹਾਂ ਬਰਕਰਾਰ ਰੱਖਣੀ ਆ, ਉਸ ਨੂੰ ਵੀ ਚੁਣੌਤੀਆਂ ਤੇ ਲੈ ਕੇ ਜਾਣਾ, ਅੱਗੇ ਲੈ ਕੇ ਜਾਣਾ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤਮਾਮ ਚੈਲੰਜ ਤੋਂ ਬਾਅਦ ਇਹ ਕੁੜੀ ਇਸ ਸਮੇਂ ਅੱਗੇ ਵਧ ਰਹੀ ਆ ਤੇ ਪਰਿਵਾਰ ਦਾ ਨਾਂ, ਪੂਰੇ ਭਾਰਤ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਚਮਕਾ ਰਹੀ ਆ। ਅੱਜ ਤੋਂ ਚੌਵੀ ਦਿਨ ਬਾਅਦ ਹੁਣ ਵਰਲਡ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਤਾਂ ਉੱਥੇ ਬੜਾ ਸਖਤ ਮੁਕਾਬਲਾ ਹੋਵੇਗਾ, ਬੜਾ ਟਫ ਮੁਕਾਬਲਾ ਹੋਵੇਗਾ। ਤਾਂ ਉੱਥੇ ਇੱਕ ਵਾਰ ਫਿਰ ਸਾਰਿਆਂ ਮੁਲਕਾਂ ਦੀਆਂ ਟੀਮਾਂ ਆਪਣੀ ਜਿੱਤਣ ਦੇ ਲਈ ਜਿਹੜਾ ਉੱਥੇ ਮੁਕਾਬਲਾ ਦਿਖਾਉਣਗੀਆਂ, ਉੱਥੇ ਜੌਹਰ ਦਿਖਾਉਣਗੀਆਂ, ਤਾਂ ਅੱਗੇ ਦਾ ਮੁਕਾਬਲਾ ਵੀ ਬੜਾ ਟਫ ਰਹਿਣ ਵਾਲਾ। ਇਸ ਦੇ ਕਰਕੇ ਤਾਂ ਹੀ ਹੁਣ ਮਿਹਨਤ ਵੀ ਇਸ ਕੁੜੀ ਨੇ ਵਧਾ ਦਿੱਤੀ ਹੈ, ਕਿਉਂਕਿ ਇਸ ਦਾ ਵੀ ਇਹੀ ਮਨ ਦੇ ਵਿੱਚ ਹੈ ਕਿ ਮੈਂ ਚੰਡੀਗੜ੍ਹ ਦੇ ਲਈ, ਭਾਰਤ ਦੇ ਲਈ ਗੋਲਡ ਮੈਡਲ ਜਿੱਤ ਕੇ ਆਵਾਂ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, Chandigarh.